ਸਭ ਤੋਂ ਜ਼ਿਆਦਾ ਜਿਹੜਾ ਦਿਲ ਦੀਆਂ ਬਿਮਾਰੀਆਂ ਤੇ ਫਰੂਕੀ ਸਾਹਿਬ ਇਹ ਕੰਮ ਕਰੇਗਾ।
ਦਿਲ ਦੀਆਂ ਬਿਮਾਰੀਆਂ ਤੇ?
ਹਾਂਜੀ ਹਾਂਜੀ, ਦਿਲ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰਨਗੇ ਅਨਾਰ ਦੇ ਪੱਤੇ।
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ?
ਹਾਂਜੀ।
ਅੱਛਾ, ਕੀ ਹੁੰਦਾ ਜੀ?
ਸਾਹ ਚੜ੍ਹਦਾ ਸੀ ਜੀ ਬਹੁਤ ਜ਼ਿਆਦਾ।
ਤੁਰਨ ਲੱਗਿਆ?
ਹਾਂਜੀ ਹਾਂਜੀ।
ਅੱਛਾ ਜੀ।
ਅਤੇ ਹੁਣ ਕਾਫੀ ਮਤਲਬ ਪੰਦਰਾਂ ਕੁ ਦਿਨਾਂ ਦਾ ਕਾਫੀ ਫਰਕ ਪੈ ਗਿਆ ਵੀ ਪਝੱਤਰ ਪਰਸੈਂਟ ਠੀਕ ਆ ਗਏ।
ਪਝੱਤਰ ਪਰਸੈਂਟ?
ਹਾਂਜੀ, ਪਹਿਲੀ ਦਫਾ ਦਵਾਈ ਲਈ।
ਪਹਿਲੀ ਵਾਰ 'ਚ ਹੀ?
ਹਾਂਜੀ।
ਜਿੱਦਾਂ ਛਾਤੀ 'ਚ ਦਰਦ ਹੋ ਜਾਣਾ, ਸਾਹ ਲੈਣ 'ਚ ਦਿੱਕਤ, ਚੱਕਰ ਆਉਣਾ, ਜਿਹਦਾ ਪਸੀਨਾ ਆ ਜਾਂਦਾ ਪੇਸ਼ੈਂਟ ਨੂੰ, ਜਿਹੜੇ ਧੜਕਣ ਵਧਣ ਵਾਲੇ ਪੇਸ਼ੈਂਟ ਹੁੰਦੇ ਆ, ਉਹ ਸਾਰੇ ਹੀ ਜਿਹੜੇ ਅਨਾਰ ਦੇ ਪੱਤਿਆਂ ਨਾਲ ਆਪਾਂ ਇਹਨਾਂ ਨੂੰ ਠੀਕ ਕਰਕੇ ਦਿਖਾਵਾਂਗੇ।
ਕਹਿੰਦੇ ਨੇ ਸਾਡੇ ਵਾਲਵ ਖਰਾਬ ਹੋ ਗਏ, ਵਾਲਵ ਸੁੰਗੜ ਗਿਆ, ਵਾਲਵ ਸਟ੍ਰੈਚ ਹੋ ਗਿਆ, ਤੇ ਉਹ ਕੀ ਮਾਮਲੇ ਹੁੰਦਾ ਜੀ?
ਮੇਰੇ ਹਾਰਟ ਦਾ ਵਾਲ ਸੁੰਗੜਿਆ ਹੋਇਆ ਸੀਗਾ। ਉਹ ਸਰ ਜਿਵੇਂ ਸਿਹਤ ਭਾਰੀ ਹੈ, ਉੱਦਾਂ ਕਰਕੇ ਜ਼ਿਆਦਾ ਸਮੱਸਿਆ ਆਉਂਦੀ।
ਉਹਦੇ ਕਰਕੇ ਸਮੱਸਿਆ ਜ਼ਿਆਦਾ ਆਉਂਦੀ ਹੈ।
ਹਾਂ, ਜ਼ਿਆਦਾ ਸਮੱਸਿਆ ਆਉਂਦੀ।
ਅੱਛਾ।
ਫਿਰ ਮੈਂ ਲੁਧਿਆਣੇ ਚੈੱਕਅਪ ਕਰਾਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਤੇਰਾ ਵਾਲ ਸੁੰਗੜਿਆ ਵੀ ਚੇਂਜ ਕਰਨਾ ਪਊ।
ਕਿੰਨੇ ਪੈਸੇ ਕਹਿੰਦੇ ਸੀ?
ਉਹਨਾਂ ਨੇ ਚਾਰ ਕੁ ਲੱਖ ਰੁਪਇਆ ਕਿਹਾ ਮੈਨੂੰ। ਫਿਰ ਮੈਂ ਇਹਨਾਂ ਨੂੰ ਆ ਕੇ ਵਿਖਾਇਆ ਤੇ ਫਿਰ ਇਹਨਾਂ ਨੇ ਮੈਨੂੰ ਪਹਿਲਾਂ ਵੀਹ ਦਿਨ ਦੀ ਦਵਾਈ ਦਿੱਤੀ, ਫਿਰ ਵੀਹ ਦੀ ਦਿੱਤੀ, ਹੁਣ ਮੈਂ ਤੀਸਰੀ ਵਾਰ ਦਵਾਈ ਲੈਣ ਆਇਆ, ਹੁਣ ਮੈਂ ਬਿਲਕੁਲ ਸਹੀ ਹਾਂ।
ਕੁਝ ਇਦਾਂ ਦੇ ਲੋਕ ਵੀ ਆ ਰਹੇ ਆ ਜਿਹੜੇ ਕਹਿੰਦੇ ਸਟੰਟ ਵੀ ਪਵਾ ਲਿਆ, ਹੁਣ ਬਾਈਪਾਸ ਸਰਜਰੀ ਵੀ ਪਵਾ ਕਰਾ ਲਈ ਹੈਗੀ ਆ, ਪੈਸਾ ਸਾਡੇ ਕੋਲ ਨਹੀਂ ਹੈਗਾ, ਹੁਣ ਦੱਸੋ। ਉਹਨਾਂ ਨੂੰ ਵੀ ਕਹੀਦਾ ਕੋਈ ਗੱਲ ਨਹੀਂ, ਬੈਠੋ, ਹੁਣ ਤੁਹਾਨੂੰ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਠੀਕ ਕਰਕੇ ਦਿਖਾਉਂਦੇ ਹਾਂ।
ਇਹਨਾਂ ਨੂੰ ਅਟੈਕ ਹੋਇਆ ਸੀਗਾ, ਮਤਲਬ ਫਿਰ ਪਟਿਆਲੇ ਲੈ ਗਏ ਇਹ।
ਅੱਛਾ,
ਹਾਂਜੀ, ਉਹਨਾਂ ਨੇ ਚੰਡੀਗੜ੍ਹ ਭੇਜਤਾ। ਫਿਰ ਉਹਨਾਂ ਨੇ ਇਹਨਾਂ ਦੇ ਸਟੰਟ ਪਾਏ।
ਠੀਕ ਹੈ।
ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਇੱਥੇ, ਮਤਲਬ ਕਹਿੰਦੇ ਵੀ ਉੱਥੇ ਜਾਓ। ਫਿਰ ਅਸੀਂ ਇਹਨਾਂ ਕੋਲ ਆਏ, ਇਹਨਾਂ ਕੋਲ ਆ ਕੇ ਦਵਾਈ ਦਿੱਤੀ ਇਹਨਾਂ ਨੇ ਵੀਹ ਦਿਨਾਂ ਦੀ।
ਅੱਛਾ ਜੀ। ਅੱਛਾ।
ਉਸ ਤੋਂ ਬਾਅਦ ਹੁਣ ਇਹਨਾਂ ਨੂੰ ਮਤਲਬ ਐਨ ਠੀਕ ਨੇ, ਵਜਨ ਵੀ ਇਹਨਾਂ ਦਾ ਵਧਣ ਲੱਗ ਗਿਆ ਅੱਗੇ ਨਾਲੋਂ।
ਅੱਛਾ। ਅੱਛਾ। ਅੱਛਾ ਜੀ।
ਹਾਂਜੀ, ਵੀ ਜਿਹੜਾ ਸਾਹ ਸੀਗਾ ਜਾਂ ਹੋਰ ਕੋਈ ਪ੍ਰੋਬਲਮ ਸੀ ਸ਼ੂਗਰ ਵਗੈਰਾ ਦੀ, ਉਹ ਵੀ ਇਹਨਾਂ ਦੀ ਕੰਟਰੋਲ 'ਚ।
ਇਹ ਦਸ ਬਾਰਾਂ ਦਿਨ ਲੱਗੇ, ਹੌਲੀ ਹੌਲੀ ਠੀਕ ਹੋਣ ਲੱਗੇ ਨਾ, ਜਿਵੇਂ ਹੌਲੀ ਹੌਲੀ ਜਿਵੇਂ ਸਾਹ ਚੜ੍ਹਨੋਂ ਹਟ ਗਿਆ, ਜਿਵੇਂ ਅੱਗੇ ਲੰਮਾ ਤੋਂ ਮੈਂ ਸਾਹ ਤੜਕੇ ਹੱਥ ਤੁਰਦਾ ਸੀ, ਸਾਹ ਚੜ੍ਹਦਾ ਸੀ, ਫਿਰ ਹੌਲੀ ਹੌਲੀ ਹਟ ਗਿਆ।
ਜਿਹੜੇ ਕਿਤੇ ਦਮਾ ਦਮ ਨਾਲ ਜਾਂਦਾ, ਉਹ ਅਸੀਂ ਠੀਕ ਕੀਤਾ ਹੈਗਾ। ਹਾਰਟ ਬਲੋਕੇਜ ਨੂੰ ਠੀਕ ਕੀਤਾ, ਜਿੱਥੇ ਲੱਖਾਂ ਰੁਪਏ ਲੋਕਾਂ ਦੇ ਬਚ ਰਹੇ ਆ। ਤੀਜਾ ਹੈਗਾ ਗਠੀਆ ਤੇ ਲੀਵਰ ਫੈਟੀ, ਸ਼ੂਗਰ, ਚਾਰ ਪੰਜ ਇਹੋ ਜਿਹੇ ਵੱਡੇ ਰੋਗ ਆ। ਨਿੱਕੇ ਮੋਟੇ ਤਾਂ ਅਸੀਂ ਸਾਰੇ ਟਾਈਫਾਇਡ ਵਗੈਰਾ ਤੇ ਉੱਦਾਂ ਹੀ ਠੀਕ ਕਰੀ ਜਾਂਦੇ ਆ। ਤੁਸੀਂ ਹੱਥ ਦੇ ਉੱਪਰ ਵੈਸੇ ਵੀਹ ਪੱਚੀ ਪੱਤੇ ਜਾਂ ਤੀਹ ਕੁ ਪੱਤੇ ਰੱਖ ਲੈਣੇ ਹੈਗੇ ਆ ਤੇ ਰਗੜ ਲੈਣੇ ਹੈਗੇ ਆ। ਇੱਕ ਗਲਾਸ ਪਾਣੀ ਲੈ ਕੇ ਪੂਰਾ ਗਲਾਸ ਪਾਣੀ ਦਾ ਜਦੋਂ ਅੱਧਾ ਰਹਿ ਜਾਵੇ ਤੇ ਇਸ ਤਰ੍ਹਾਂ ਦਾ ਕਲਰ ਆ ਜਾਏਗਾ ਇਹਦੇ ਵਿੱਚ, ਬਹੁਤ ਟੇਸਟੀ ਹੋਊਗਾ। ਇਹਨੂੰ ਸਵੇਰ ਖਾਲੀ ਪੇਟ ਫਰੂਕੀ ਸਾਹਿਬ ਇੱਕ ਟਾਈਮ ਪੀਣਾ ਹੈਗਾ। ਥੋੜੇ ਦਿਨਾਂ 'ਚ ਹੀ ਜਿਹੜੇ ਹਾਰਟ ਦੇ ਰੋਗਾਂ ਤੋਂ ਰਾਹਤ ਦਵਾਊਗਾ।
ਬਹੁਤ ਮਤਲਬ ਦਰਦ ਹੋਵੇ, ਕਦੇ ਲੰਮੇ ਪੈ ਜੇ, ਕਦੇ ਉੱਠ ਕੇ ਬਹਿ ਜੇ। ਤੇ ਮੈਂ ਕਿਹਾ ਜੇ ਤਾਂ ਠੀਕ ਹੋਣੇ ਤੇ ਮੇਰੇ ਨਾਲ ਚੱਲੇਂਗਾ ਤੇ ਨਹੀਂ? ਆਂਦਾ ਚੱਲੂਗਾ। ਅਸੀਂ ਇੱਥੇ ਆ ਗਏ।
ਚਾਰ ਵਾਰ ਦਵਾਈ ਖੜੀ, ਚੜ੍ਹਦੀ ਕਲਾ 'ਚ ਹੁਣ ਠੀਕ ਠਾਕ ਆ। ਜਿਹੜੇ ਉਹ ਲੰਮੇ ਪਏ ਮਤਲਬ ਬਾਥਰੂਮ ਉੱਤੇ ਕਰਦੇ ਮੰਜੀ ਤੇ, ਅੱਜ ਹੁਣ ਦੋ ਮੰਜ਼ਿਲ ਚੁਬਾਰੇ ਤੇ ਵੀ ਚੜ੍ਹ ਜਾਂਦੇ ਆ।
ਅੱਛਾ, ਕਿਆ ਬਾਤ।
ਆਹ ਦੇਖੋ ਜਿਹੜੀ ਹਾਰਟ ਕੇਅਰ ਕਿੱਟ ਆ ਸਾਡੀ, ਇਹਨੇ ਦੁਨੀਆ ਦੇ ਉੱਪਰ ਜਿਹੜੇ ਕੋਈ ਵੀ ਪੇਸ਼ੈਂਟ ਇੱਦਾਂ ਦਾ ਨਹੀਂ ਹੋਇਆ ਜਿਹਨੂੰ ਠੀਕ ਨਹੀਂ ਕੀਤਾ ਹੈਗਾ ਜੀ।
ਇਹ ਵਧੀਆ ਨੇ, ਬਹੁਤ ਵਧੀਆ ਇੱਥੋਂ ਦਵਾਈ।
ਠੀਕ ਹੈ,
ਮੈਂ ਤਾਂ ਹੋਰ ਵੀ ਕਹਿੰਦੀ ਹਾਂ ਆਪਣੇ ਜਿਹੜੇ ਹੈਗੇ ਨੇ ਵੀ ਅਸੀਂ ਉੱਥੋਂ ਦਵਾਈ ਲਿੱਤੀ ਹੈ, ਵੀ ਤੁਸੀਂ ਵੀ ਉੱਥੇ ਜਾਓ ਦਵਾਈ ਲੈਣ।
ਠੀਕ ਹੈ।
ਦਿਲ ਦੀਆਂ ਟੋਟਲ ਆਲ ਜਿਹੜੀਆਂ ਬਿਮਾਰੀਆਂ ਨੂੰ ਮਿਟਾਉਣ ਵਾਸਤੇ ਸਭ ਤੋਂ ਸ਼ਕਤੀਸ਼ਾਲੀ ਕਿੱਟ ਆ ਸਾਡੀ।
ਇੱਕ ਅਨਾਰ ਤੇ ਸੌ ਬਿਮਾਰ, ਤੁਸੀਂ ਇਹ ਕਹਾਵਤ ਅਕਸਰ ਸੁਣੀ ਹੋਈ ਹੋਣੀ ਹੈ, ਪਰ ਉਸ ਅਨਾਰ ਦੇ ਪੱਤੇ ਕੀ ਕਰ ਸਕਦੇ ਨੇ ਇਹ ਅੱਜ ਜਦੋਂ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਅਨਾਰਾਂ ਦੇ ਪੱਤੇ ਕੀ ਕਰ ਸਕਦੇ ਨੇ ਜਾਂ ਇਹ ਅਨਾਰ ਦਾ ਜਿਹੜਾ ਦਰਖਤ ਹੈਗਾ ਜਿਨ੍ਹਾਂ ਦੇ ਨੇੜੇ ਤੇੜੇ ਲੱਗਿਆ ਹੋਇਆ ਉਹਨਾਂ ਨੂੰ ਪੱਤਿਆਂ ਦੇ ਜੇਕਰ ਫਾਇਦੇ ਪਤਾ ਲੱਗ ਜਾਣ ਤਾਂ ਉਹ ਲੋਕ ਅਨਾਰ ਛੱਡ ਕੇ ਇਹਦੇ ਪੱਤਿਆਂ ਨੂੰ ਇਨਟੇਕ ਕਰਨਾ, ਪੱਤਿਆਂ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦੇਣਗੇ। ਸਾਡੇ ਨਾਲ ਨੇ ਅੱਜ ਇਸ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ, ਸਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਨ ਲਈ ਦੁਨੀਆ ਭਰ ਦੇ ਨਾਮਵਰ ਡਾਕਟਰ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਦੇ ਨੁਸਖੇ ਫਾਰਮੂਲੇ ਇਸ ਵੇਲੇ ਲੋਕਾਂ 'ਚ ਕਾਫੀ ਜ਼ਿਆਦਾ ਮਕਬੂਲ ਹੋ ਰਹੇ ਨੇ ਔਰ ਲੋਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਕੇ ਘਰ ਬੈਠੇ ਹੀ ਆਪਣੇ ਰੋਗ ਜਿਹੜੇ ਉਹ ਦੂਰ ਕਰ ਰਹੇ ਨੇ। ਸਾਡੇ ਨਾਲ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਜੇਕਰ ਇਹ ਪੱਤਿਆਂ ਦੇ ਫਾਇਦੇ ਸਾਨੂੰ ਅਨਾਰ ਦੇ ਪਤਾ ਲੱਗ ਜਾਣ ਤਾਂ ਲੋਕ ਅਨਾਰ ਛੱਡ ਕੇ ਇਹਦੇ ਪੱਤਿਆਂ ਨੂੰ ਪੈ ਜਾਣ।
ਬਿਲਕੁਲ ਜੀ ਬਿਲਕੁਲ, ਇਹ ਹੈਗੇ ਅਨਾਰ ਦੇ ਪੱਤੇ ਆ, ਪਰ ਬਹੁਤ ਹੀ ਵੱਡਾ ਜਿਹੜਾ ਫਾਇਦਾ ਜਿਹੜਾ ਸਰੀਰ ਨੂੰ ਦੇਣਗੇ, ਉਹ ਵੀ ਸਰੀਰ ਦੇ ਮੇਜਰ ਪਾਰਟ, ਮੇਜਰ ਔਰਗਨ ਤੇ ਇਹਦਾ ਫਾਇਦਾ ਹੋਊਗਾ।
ਅੱਛਾ, ਕਿਹੜੀ ਸਭ ਤੋਂ ਜ਼ਿਆਦਾ ਜਿਹੜਾ ਬੈਨੀਫਿਟ ਹੈਗਾ ਇਹ ਇਹਦੇ ਪੱਤਿਆਂ ਦਾ ਜੀ ਕਿਸ ਸਰੀਰ ਦੇ ਕਿਸ ਅੰਗ ਨੂੰ ਮਿਲ ਸਕਦਾ?
ਸਭ ਤੋਂ ਜ਼ਿਆਦਾ ਫਾਰੂਕੀ ਸਾਹਿਬ, ਵੈਸੇ ਤਾਂ ਆਲ ਬਾਡੀ ਦੇ ਉੱਪਰ ਹੀ ਇਹਦਾ ਅੱਛਾ ਵਰਕ ਹੈਗਾ, ਪਰ ਸਭ ਤੋਂ ਜ਼ਿਆਦਾ ਜਿਹੜਾ ਦਿਲ ਦੀਆਂ ਬਿਮਾਰੀਆਂ ਤੇ ਫਾਰੂਕੀ ਸਾਹਿਬ ਇਹ ਕੰਮ ਕਰੇਗਾ।
ਦਿਲ ਦੀਆਂ ਬਿਮਾਰੀਆਂ ਤੇ?
ਹਾਂਜੀ ਹਾਂਜੀ, ਦਿਲ ਦੀਆਂ ਬਿਮਾਰੀਆਂ ਨੂੰ ਜੜ੍ਹ ਤੋਂ ਖਤਮ ਕਰਨਗੇ ਅਨਾਰ ਦੇ ਪੱਤੇ। ਬਿਲਕੁਲ।
ਅੱਛਾ, ਕੀ ਬਾਤ ਹੈ। ਅੱਛਾ ਡਾਕਟਰ ਸਾਹਿਬ, ਜੇ ਤੁਸੀਂ ਦਿਲ ਦੀ ਬਿਮਾਰੀ ਦੀ ਗੱਲ ਕੀਤੀ ਹੈ, ਅੱਜ ਕੱਲ੍ਹ ਨਾ ਜੀ ਦਿਲ ਦੀਆਂ ਬਿਮਾਰੀਆਂ ਤਾਂ ਹੋਰ ਵੀ ਬਹੁਤ ਨੇ, ਬਹੁਤ ਜ਼ਿਆਦਾ ਨੇ। ਕਿਸੇ ਦੀ ਅਸੀਂ ਕਹਿ ਲਈਏ ਕਿਸੇ ਨੂੰ ਸਟੰਟ ਪਾ ਤੇ, ਕਿਸੇ ਨੂੰ ਪੀਸਮੇਕਰ ਪਾਉਣ ਲਈ ਕਹਿ ਤਾ, ਕਿਸੇ ਨੂੰ ਬਾਈਪਾਸ ਸਰਜਰੀ ਕਹਿ ਤੀ, ਪਰ ਗੱਲ ਇਹ ਹੈ ਕਿ ਇਸ ਵੇਲੇ ਹਰੇਕ ਬੰਦਾ ਇਹੀ ਕਹੀ ਜਾਂਦਾ, ਯਾਰ ਮੇਰੇ ਨਾਲ ਕੋਈ ਬਹੁਤੀ ਟੈਨਸ਼ਨ ਵਾਲੀ ਗੱਲ ਨਾ ਕਰੀਂ, ਇਹਦੀ ਹਾਰਟ ਬੀਟ ਵੱਧ ਜਾਂਦੀ ਹੈ। ਇਹ ਕੀ ਹੁੰਦਾ ਜੀ, ਹਾਰਟ ਬੀਟ ਕੀ ਵਧਣਾ ਕੀ ਹੁੰਦਾ ਜੀ?
ਹਾਰਟ ਬੀਟ ਫਾਰੂਕੀ ਸਾਹਿਬ ਆਮ ਹੀ ਲੋਕਾਂ ਦੀ ਵੱਧ ਰਹੀ ਹੈ, ਘਟਣ ਵਾਲੇ ਤਾਂ ਮਾਮਲੇ ਘੱਟ ਪਰ ਵਧਣ ਵਾਲੇ ਬਹੁਤ ਜ਼ਿਆਦਾ ਹੈਗੇ ਆ। ਤਾਂ ਜਿਹਨੂੰ ਧੜਕਣ ਆਪਾਂ ਵਧਣੀ ਸ਼ੁਰੂ ਕਹਿ ਦਿੰਦੇ, ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ।
ਅੱਛਾ,
ਜਿੱਦਾਂ ਜਿਨ੍ਹਾਂ ਦਾ ਲੋਕਾਂ ਦਾ ਧੜਕਣ ਫਾਰੂਕੀ ਸਾਹਿਬ ਵੱਧਦੀ ਹੈਗੀ ਆ, ਉਹਨਾਂ ਨੂੰ ਜਿੱਦਾਂ ਬੰਦ ਕਮਰੇ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਔਖਾ ਲੱਗਦਾ, ਉਹ ਬਾਹਰ ਖੁੱਲ੍ਹੀ ਹਵਾ 'ਚ ਜਦ ਜਾਂਦੇ ਉਦੋਂ ਉਹਨਾਂ ਨੂੰ ਮਾੜਾ ਮੋਟਾ ਸਾਹ ਆਉਂਦਾ, ਨਹੀਂ ਤਾਂ ਬੰਦ ਕਮਰਿਆਂ ਦੇ ਵਿੱਚ ਜਿੱਦਾਂ ਆਪਣੇ ਕੋਲ ਪੇਸ਼ੈਂਟ ਅੰਦਰ ਆ ਕੇ ਬੈਠਦਾ, ਜਿੱਦਾਂ ਸਾਹ ਧੜਕਣ ਵੱਧ ਰਹੀ, ਉਹ ਵੀ ਕਿਉਂਕਿ ਮੈਨੂੰ ਜਲਦੀ ਤੋਰ ਦਿਓ, ਮੈਂ ਬਾਹਰ ਜਾ ਕੇ ਇੱਕ ਵਾਰੀ ਸਾਹ ਲੈਣਾ ਹੈਗਾ। ਇਸ ਤਰ੍ਹਾਂ ਦੀਆਂ ਅਲਾਮਤਾਂ ਦੇਖਣ ਨੂੰ ਮਿਲਦੀਆਂ, ਜਿੱਦਾਂ ਛਾਤੀ 'ਚ ਦਰਦ ਹੋ ਜਾਣਾ, ਜੇ ਅਲਾਮਤਾਂ ਦੀ ਗੱਲ ਕਰੀਏ, ਸਾਹ ਲੈਣ 'ਚ ਦਿੱਕਤ, ਚੱਕਰ ਆਉਣਾ, ਜਿਹਦਾ ਪਸੀਨਾ ਆ ਜਾਂਦਾ ਪੇਸ਼ੈਂਟ ਨੂੰ, ਜਿਹੜੇ ਧੜਕਣ ਵਧਣ ਵਾਲੇ ਪੇਸ਼ੈਂਟ ਹੁੰਦੇ ਆ, ਉਹ ਸਾਰੇ ਹੀ ਜਿਹੜੇ ਅਨਾਰ ਦੇ ਪੱਤਿਆਂ ਨਾਲ ਆਪਾਂ ਇਹਨਾਂ ਨੂੰ ਠੀਕ ਕਰਕੇ ਦਿਖਾਵਾਂਗੇ ਜੀ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਚਲੋ ਇਹ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਕੀ ਇਹਦਾ ਇਸਤੇਮਾਲ ਕਿਵੇਂ ਕਰਨਾ ਹੈ, ਕਿਵੇਂ ਅਸੀਂ ਜਿਹੜਾ ਹਾਰਟ ਦੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਹੈਗਾ ਘਰ ਬੈਠੇ ਅਨਾਰ ਦੇ ਪੱਤਿਆਂ ਨਾਲ ਅਸੀਂ ਕਰ ਸਕਦੇ ਹਾਂ। ਪਰ ਮੈਨੂੰ ਇਹ ਦੱਸੋ ਵੀ ਜਦੋਂ ਇੱਕ ਪ੍ਰੋਬਲਮ ਨਾ ਹੋਰ ਬੜੀ ਮੈਨੂੰ ਲੋਕ ਫੋਨ ਕਰਕੇ ਦੱਸਦੇ ਨੇ ਕਿ ਜੀ ਜਦੋਂ ਅਸੀਂ ਸੁੱਤੇ ਹੁੰਦੇ ਹਾਂ ਉਦੋਂ ਤਾਂ ਸਾਨੂੰ ਕੁਝ ਨਹੀਂ ਪਤਾ ਲੱਗਦਾ, ਲੇਕਿਨ ਜਦੋਂ ਅਸੀਂ ਇਕੱਲੇ ਬੈਠੇ ਹੋਈਏ, ਕੰਮ ਤੇ ਬੈਠੇ ਹੋਈਏ, ਸਾਨੂੰ ਸਾਡੀ ਹੀ ਧੜਕਣ ਸੁਣੀ ਜਾਂਦੀ ਹੈ ਔਰ ਹੌਲ ਪੈਂਦਾ ਉਸ ਤੋਂ ਬਾਅਦ ਸਾਨੂੰ ਜਦੋਂ ਸਾਡੀ ਧੜਕਣ ਸੁਣਦੀ ਹੈ।
ਹਾਂਜੀ, ਕੰਨਾਂ ਦੇ ਵਿੱਚ ਜਿੱਦਾਂ ਹਾਰਟ ਬੀਟ ਵੱਜਦੀ, ਜਿੱਦਾਂ ਕਿ ਦਿਲ ਦੀ ਧੜਕਣ ਕੰਨਾਂ 'ਚ ਵੱਜਣੀ, ਆਪਾਂ ਅੱਗੇ ਵੀ ਤਾਂ ਇੱਕ ਦੋ ਵਾਰੀ ਜ਼ਿਕਰ ਕੀਤਾ ਹੈਗਾ। ਉਹਦੇ ਵਿੱਚ ਪੇਸ਼ੈਂਟ ਕਾਫੀ ਸਾਰਾ ਘਬਰਾ ਜਾਂਦਾ, ਉਹਨਾਂ ਨੂੰ ਇਉਂ ਲੱਗਦਾ ਜਿਵੇਂ ਹਾਰਟ ਬਹੁਤ ਤੇਜ਼ ਨਾਲ ਧੜਕ ਰਿਹਾ ਤੇ ਇੱਦਾਂ ਐਵੇਂ ਹਾਰਟ ਬਾਹਰ ਨਿਕਲਿਆ, ਛਾਤੀ 'ਚੋਂ ਬਾਹਰ ਨਿਕਲਿਆ ਹੈਗਾ, ਇੱਦਾਂ ਹੱਥ ਰੱਖਦੇ ਕਈ ਪੇਸ਼ੈਂਟ, ਬਹੁਤ ਧੜਕਣ ਤੇਜ਼ ਹੋ ਜਾਂਦੀ ਹੈ।
ਹਾਂਜੀ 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 ਹਾਂਜੀ
ਜਾਂ ਆਪਣੇ ਨਾਲ ਗੱਲਾਂ ਕਰਦੇ ਕਰਦੇ ਪੇਸ਼ੈਂਟ ਨੂੰ ਜਦੋਂ ਜ਼ਿਆਦਾ ਤਕਲੀਫ ਹੁੰਦੀ ਹੈ, ਤੁਸੀਂ ਦੇਖਿਆ ਉਹ ਘਬਰਾਹਟ ਹੋਊਗੀ, ਪੇਸ਼ੈਂਟ ਆਪਣੇ ਕੋਲੋਂ ਉੱਠ ਕੇ ਚਲਾ ਜਾਊਗਾ। ਜਾਂ ਵੈਸੇ ਵੀ ਸੱਥ 'ਚ ਬੈਠੇ ਲੋਕ ਜਿਹੜੇ ਜਿਨ੍ਹਾਂ ਦੀ ਧੜਕਣ ਵੱਧ ਜਾਂਦੀ ਹੈ, ਤੁਸੀਂ ਦੇਖਿਆ ਹੋਊਗਾ ਬਿਨਾਂ ਗੱਲ ਤੋਂ ਹੀ ਉੱਠ ਕੇ ਪਾਸੇ ਚਲੇ ਜਾਂਦੇ ਇੱਕ ਵਾਰੀ ਦਸ ਮਿੰਟ ਲਈ, ਉਹ ਹਾਰਟ ਬੀਟ ਵਧਣ ਦਾ ਕਾਰਨ ਹੁੰਦਾ ਜੀ।
ਹਾਂਜੀ। ਅੱਛਾ, ਤੇ ਫਿਰ ਇਹ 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 ਵੱਧ ਕਿਉਂ ਜਾਂਦੀ ਹੈ ਜੀ? ਹੁਣ ਸਵਾਲ ਇਹ ਹੈ ਵੀ ਇਹ ਵੱਧਦੀਆਂ ਕਿਉਂ ਰਹੀਆਂ ਨੇ, ਕੀ ਕਾਰਨ ਹੈ ਇਹਨਾਂ ਦੇ ਪਿੱਛੇ?
ਫਰੂਕੀ ਸਾਹਿਬ, ਸਭ ਤੋਂ ਜ਼ਿਆਦਾ ਤਾਂ ਵੇਖੋ ਜੀ ਇੰਡੀਅਨ ਲੋਕਾਂ ਨੂੰ ਸਟ੍ਰੈਸ ਹੈਗੀ ਹੈ। ਇਹ ਸਟ੍ਰੈਸ ਜਿਹੜੀ ਹੈ ਬਿਨਾਂ ਕੰਮ ਤੋਂ ਚੱਕੀ ਫਿਰਦੇ ਆ। ਜਿਹੜਾ ਗਰੀਬ ਆ ਉਹਨੂੰ ਤਾਂ ਹੈਗੀ ਹੈਗੀ ਆ, ਪਰ ਅਮੀਰ ਨੂੰ ਉਸ ਤੋਂ ਜ਼ਿਆਦਾ ਹੋਈ ਫਿਰਦੀ, ਜਿਹਦੇ ਕੋਲ ਸੌ ਕਿੱਲਾ ਪੈਲੀ ਆ, ਫੈਕਟਰੀਆਂ, ਕਈ ਕਰੋੜਾਂ ਦੇ ਮਾਲਕ ਆ, ਉਹ ਉਹ ਪੈਸੇ ਪਿੱਛੇ ਭੱਜੇ ਫਿਰਦੇ, ਧੜਕਣ ਉਹਨਾਂ ਦੀ ਵਧੀ ਜਾਂਦੀ ਹੈ। ਤੇ ਗਰੀਬ ਦੀ ਤਾਂ ਵਧਣੀ ਵਧਣੀ, ਮੈਂ ਰੋਟੀ ਸਵੇਰੇ ਕਿੱਥੋਂ ਖਾਣੀ ਹੈ, ਪਰ ਅਮੀਰਾਂ ਦੀ ਵੀ ਨਾਲ ਹੀ ਵਧੀ ਜਾਂਦੀ। ਇੰਡੀਅਨ ਲੋਕਾਂ ਦੇ ਵਿੱਚ ਪੈਸੇ ਦੌੜ ਲੱਗੀ ਖਲੋਤੀ, ਜਿਹਦੇ ਕਾਰਨ ਹਾਰਟ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਆ।
ਮਤਲਬ ਇੱਕ ਤਾਂ ਕੋਈ ਕਾਰਨ ਹੈ, ਇੱਕ ਬਿਨਾਂ ਕਾਰਨ ਤੋਂ, ਦੋਨੇ ਤਰ੍ਹਾਂ ਨਾਲ ਹਾਰਟ ਬੀਟ ਵੱਧ ਸਕਦੀ ਹੈ।
ਹੂੰ
ਜਿਹਦੇ ਕੋਲ ਪੈਸਾ ਹੈ ਉਹਦੇ ਵੀ ਹਾਰਟ ਬੀਟ ਵੱਧ ਰਹੀ ਹੈ, ਜਿਹਦੇ ਕੋਲ ਨਹੀਂ ਹੈ ਉਹਦੀ ਤਾਂ ਵਧਣੀ ਹੀ ਹੈ।
ਉਹਦੀ ਤਾਂ ਵਧਣੀ ਵਧਣੀ ਆ ਜੀ। ਬਾਕੀ ਜਿਹੜੇ ਅਮੀਰ ਲੋਕ ਉਹਨਾਂ ਦੇ ਮੈਂ ਜ਼ਿਆਦਾਤਰ ਅਸੀਂ ਜਦੋਂ ਓਪੀਡੀ 'ਚ ਦੇਖਦੇ, ਤਕੜੇ ਲੋਕ ਹੀ, ਅਮੀਰ ਲੋਕ ਹੀ ਆ ਰਹੇ ਜਿਨ੍ਹਾਂ ਦੀ ਹਾਰਟ ਬੀਟ ਵੱਧ ਰਹੀ ਆ।
ਜੀ ਜੀ।
ਉਹ ਕਹਿਣਗੇ ਸਾਨੂੰ ਨੀਂਦ ਨਹੀਂ ਆਉਂਦੀ। ਫਿਰ ਜੇ ਪੁੱਛੀਦਾ ਦੱਸੋ ਕੀ ਗੱਲਬਾਤ ਆ, ਉਹ ਬਸ ਬੈਠੇ ਜਿੱਦਾਂ ਜ਼ਿਆਦਾਤਰ ਦੇਖੋ ਡਰੱਗ ਡਰੱਗ ਵਾਲੇ ਕੁਛ ਹੈਗੇ ਪੇਸ਼ੈਂਟ, ਜਿੱਦਾਂ ਡਰੱਗ ਲੈ ਰਹੇ ਨੇ, ਡਰੱਗ ਵਾਲੇ ਪੇਸ਼ੈਂਟ ਦੀ ਜਿਹੜੀ ਹੈਗੀ ਲੋਕਾਂ ਦੀ ਜਿਹੜੀ ਹਾਰਟ ਬੀਟ ਵੱਧ ਜਾਂਦੀ। ਉਸ ਤੋਂ ਜ਼ਿਆਦਾ ਜਿਹੜੇ ਕੌਫੀ ਦਾ ਇਨਟੇਕ ਜ਼ਿਆਦਾ ਕਰਦੇ ਆ, ਇਨਲੀਗਲ ਜਿਹੜੀ ਕੌਫੀ ਆ, ਦਿਨ ਪਰ ਰਾਤ ਪੀ ਜਾਣੀ, ਰਾਤ ਨੂੰ ਸੋਚੀ ਜਾਣਾ ਉੱਠ ਕੇ ਕੌਫੀ ਦਾ ਕੱਪ ਫਿਰ ਪੀ ਲੈਣਾ, ਉਹਨਾਂ ਨੂੰ ਨੀਂਦ ਨਹੀਂ ਆਉਂਦੀ।
ਅੱਛਾ, ਦੁੱਧ ਵਾਲੀ ਕੌਫੀ।
ਹਾਂਜੀ, ਦੁੱਧ ਵਾਲੀ ਕੌਫੀ ਪੀਂਦੇ ਆ ਤੇ ਉਹਦੇ ਨਾਲ ਫਿਰ ਫਰੂਕੀ ਸਾਹਿਬ ਜਿੱਦਾਂ ਨੀਂਦ ਨਹੀਂ ਆਉਂਦੀ, ਫਿਰ ਜਿੱਦਾਂ ਸਟ੍ਰੈਸ ਹੋ ਜਾਂਦੀ ਆ, ਉਹਦੇ ਨਾਲ ਵੀ ਧੜਕਣ ਵਧਣੀ ਸ਼ੁਰੂ ਹੋ ਜਾਂਦੀ ਆ। ਜਿਹੜੀਆਂ ਕੁਛ ਲੋਕੀ ਅੰਗਰੇਜ਼ੀ ਦੀਆਂ ਦਵਾਈਆਂ ਖਾ ਰਿਹਾ, ਕੋਈ ਥਾਇਰਾਇਡ ਦੀ ਖਾ ਰਿਹਾ, ਕੋਈ ਬੀਪੀ ਦੀ ਖਾ ਰਿਹਾ, ਉਹਦੇ ਨਾਲ ਵੀ ਧੜਕਣ ਵਧਣੀ ਸ਼ੁਰੂ ਹੋ ਜਾਂਦੀ ਹੈ। ਪਰ ਮੈਂ ਸਭ ਤੋਂ ਵੱਡਾ, ਜਿੰਨੇ ਵੀ ਅੱਜ ਤੱਕ ਫਰੂਕੀ ਸਾਹਿਬ ਆਪਾਂ ਗੱਲਾਂ ਕੀਤੀਆਂ ਹੈਗੀਆਂ, ਪੂਰੀਆਂ ਸਾਇੰਟੀਫਿਕ ਹੁੰਦੀਆਂ। ਲੋਕ ਅੱਜ ਤੱਕ ਜਿੰਨੇ ਵੀ ਆਪਣੇ ਟੱਚ 'ਚ ਆ ਗਏ, ਜਿਨ੍ਹਾਂ ਨੇ ਆਪਣੀ ਕੋਈ ਗੱਲ ਦੇ ਉੱਪਰ ਪੂਰਾ ਜ਼ਿਕਰ ਕੀਤਾ, ਵੈਸੇ ਜਿੰਨੇ ਅਮਲ ਕੀਤਾ ਹੈਗਾ, ਉਹ ਬਿਲਕੁਲ ਠੀਕ ਹੋਏ। ਸਭ ਤੋਂ ਜ਼ਿਆਦਾ ਫਰੂਕੀ ਸਾਹਿਬ ਲੋਕ ਧੜਕਣ ਵਧਣ ਦੇ ਉਹ ਸ਼ਿਕਾਰ ਹੁੰਦੇ ਨੇ ਜਿਹੜੇ ਲੋਕ ਬੀਪੀ ਦੀਆਂ ਗੋਲੀਆਂ ਖਾਂਦੇ ਆ।
ਮਤਲਬ ਬੀਪੀ ਦੀਆਂ ਗੋਲੀਆਂ?
ਬਿਲਕੁਲ। ਬੀ ਬੀਪੀ ਦੀ ਜਦੋਂ ਬੀਪੀ ਵਧਣਾ ਸ਼ੁਰੂ ਹੋ ਜਾਂਦਾ, ਗੋਲੀ ਲੈਣੀ ਸ਼ੁਰੂ ਕਰ ਦਿੰਦੇ ਆ।
ਉਹ ਕਿਵੇਂ ਜੀ?
ਸਾਲ, ਦੋ ਸਾਲ, ਤਿੰਨ ਸਾਲ ਦੇ ਵਿੱਚ ਵਿੱਚ ਕਿਸੇ ਦਾ ਛੇ ਮਹੀਨੇ, ਜਿੰਨਾ ਕਿਸੇ ਦਾ ਹਾਰਟ ਜ਼ਿਆਦਾ ਸਟਰੋਂਗ ਆ, ਉਹ ਤੋਂ ਥੋੜ੍ਹਾ ਜ਼ਿਆਦਾ ਟਾਈਮ ਲੰਘ ਜਾਂਦਾ।
ਠੀਕ ਹੈ।
ਜਿਹਦਾ ਹਾਰਟ ਵੀਕ ਆ, ਉਹਨੂੰ ਛੇ ਮਹੀਨੇ ਦੇ ਵਿੱਚ ਵਿੱਚ ਧੜਕਣ ਵਧਣੀ ਸ਼ੁਰੂ ਹੋ ਜਾਂਦੀ ਹੈ। ਜਿਹਦਾ ਥੋੜ੍ਹਾ ਸਟਰੋਂਗ ਆ, ਦੋ ਤੋਂ ਤਿੰਨ ਸਾਲ ਦੇ ਵਿੱਚ ਵਿੱਚ ਉਹਦੀ ਧੜਕਣ ਵਧਣੀ ਸ਼ੁਰੂ ਹੋ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਫਿਰ ਅੱਜ ਕੱਲ੍ਹ ਨਾ ਹੋਰ ਬੜੇ ਮਾਮਲੇ ਆ ਰਹੇ ਨੇ, ਉਹ ਕਹਿੰਦੇ ਨੇ ਸਾਡੇ ਵਾਲਵ ਖਰਾਬ ਹੋ ਗਏ, ਵਾਲਵ ਸੁੰਗੜ ਗਿਆ, ਵਾਲਵ ਸਟ੍ਰੈਚ ਹੋ ਗਿਆ, ਤੇ ਉਹ ਕੀ ਮਾਮਲਾ ਹੁੰਦਾ ਜੀ?
ਉਹ ਵੀ ਫਰੂਕੀ ਸਾਹਿਬ ਜਿੱਦਾਂ ਜਿਹੜਾ ਹਾਰਟ ਦੇ ਵਿੱਚ ਜਿਹੜੀ ਬਲੱਡ ਦੀ ਸਪਲਾਈ ਜਦੋਂ ਘੱਟ ਜਾਂਦੀ ਨਾ, ਉਹਦੇ ਨਾਲ ਵਾਲਵ ਸੁੰਗੜ ਜਾਂਦਾ ਹੈਗਾ। ਜਾਂ ਜਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਥੋੜ੍ਹਾ ਬਾਲਾ ਹਾਰਟ ਬੀਟ ਵੱਧਦੀ ਆ ਜਾਂ ਬੀਪੀ ਆਪਣਾ ਜ਼ਿਆਦਾ ਹਾਈ ਹੋ ਜਾਂਦਾ, ਉਹਨੂੰ ਆਪਾਂ ਸਾਂਭਦੇ ਨਹੀਂ ਹੈਗੇ। ਜਦੋਂ ਛੋਟਾ ਜਿਹਾ ਮਾਈਨਰ ਅਟੈਕ ਹੋ ਜਾਂਦਾ ਨਾ, ਉਦੋਂ ਵੀ ਉਹ ਵਾਲਵ ਜਿਹੜੇ ਖਰਾਬ ਹੋ ਜਾਂਦੇ ਹਾਰਟ ਦੇ। ਤੇ ਆਪਾਂ ਤਾਂ ਤੁਸੀਂ ਦੇਖਿਆ ਹੀ ਹੈਗਾ ਕਿੰਨੇ ਸਾਲਾਂ ਤੋਂ ਬਹੁਤ ਜ਼ਿਆਦਾ ਜਿਹੜੇ ਹਾਰਟ ਦੇ ਪੇਸ਼ੈਂਟ ਸਟੈਂਟ ਕੀਤੇ, ਕਿਸੇ ਨੂੰ ਵੀ ਨਿਰਾਸ਼ ਮੁੜਨ ਨਹੀਂ ਦਿੱਤਾ। ਤੁਹਾਡੇ ਸਾਹਮਣੇ ਲੋਕ ਆ ਕੇ ਦੱਸਦੇ ਹੈਗੇ ਆ, ਕੋਈ ਕਹਿੰਦਾ ਮੇਰਾ ਪੰਜ ਲੱਖ ਬਚ ਗਿਆ, ਕੋਈ ਕਹਿੰਦਾ ਮੇਰਾ ਦਸ ਲੱਖ ਬਚ ਗਿਆ। ਕੁਛ ਇੱਦਾਂ ਦੇ ਲੋਕ ਵੀ ਆ ਰਹੇ ਆ ਜਿਹੜੇ ਕਹਿੰਦੇ ਸਟੰਟ ਵੀ ਪਵਾ ਲਿਆ, ਹੁਣ ਬਾਈਪਾਸ ਸਰਜਰੀ ਵੀ ਪਵਾ ਕਰਾ ਲਈ ਹੈਗੀ ਆ, ਪੈਸਾ ਸਾਡੇ ਕੋਲ ਨਹੀਂ ਹੈਗਾ, ਹੁਣ ਦੱਸੋ। ਉਹਨਾਂ ਨੂੰ ਵੀ ਕਹੀਦਾ ਕੋਈ ਗੱਲ ਨਹੀਂ, ਬੈਠੋ, ਹੁਣ ਤੁਹਾਨੂੰ ਵੀਹ ਦਿਨ ਦੇ ਵਿੱਚ ਵਿੱਚ ਅਸੀਂ ਠੀਕ ਕਰਕੇ ਦਿਖਾਉਂਦੇ ਹਾਂ।
ਅੱਛਾ ਡਾਕਟਰ ਸਾਹਿਬ, ਜਿਨ੍ਹਾਂ ਦੀ ਹਾਰਟ ਬੀਟ ਅਜੇ ਵਧਣੀ ਸ਼ੁਰੂ ਨਹੀਂ ਹੋਈ, ਉਹ ਕਹਿੰਦੇ ਜੀ ਕਦੇ ਕਦੇ ਸਾਲ 'ਚ ਇੱਕ ਅੱਧੀ ਵਾਰ ਸਾਡੀ ਹਾਰਟ ਬੀਟ ਵੱਧ ਜਾਂਦੀ ਹੈ ਜਾਂ ਮਹੀਨੇ 'ਚ ਇੱਕ ਅੱਧੀ ਵਾਰ ਸਾਨੂੰ ਆਏ ਹੁੰਦਾ ਤੇ ਅਸੀਂ ਪਾਣੀ ਪੂਣੀ ਪੀ ਕੇ ਆਪਣਾ ਕੰਮ ਚਲਾ ਲੈਂਦੇ ਹਾਂ। ਤੇ ਜਦੋਂ ਹਾਰਟ ਬੀਟ ਦੀ ਪ੍ਰੋਬਲਮ ਆਉਣੀ ਸ਼ੁਰੂ ਹੁੰਦੇ ਜਾਂ ਸ਼ੁਰੂ ਹੋਣੀ ਹੋਵੇ, ਮਤਲਬ ਫਿਰ ਉਸ ਤੋਂ ਪਹਿਲਾਂ ਸਰੀਰ ਸਾਡਾ ਕੋਈ ਸੰਕੇਤ ਛੱਡਦਾ ਸਾਨੂੰ, ਕੁਛ ਨਾ ਕੁਛ ਤਾਂ ਦੱਸਦਾ ਹੀ ਹੋਣਾ ਵੀ ਸਰੀਰ ਵੀ ਹੁਣ ਭਾਈ ਇਲਾ ਦਿਲ ਦਾ ਵੀ ਧਿਆਨ ਕਰ ਲੈ।
ਸਭ ਤੋਂ ਜ਼ਿਆਦਾ ਦੱਸਦਾ ਜੀ ਆਪਣੇ ਅੰਦਰ। ਹੁਣ ਲੋਕ ਤਾਂ ਟੈਸਟ ਤਾਂ ਹੁਣ ਕਰਾਉਣ ਲੱਗੇ, ਕੋਈ ਸਾਲਾਂ ਤੋਂ ਚੱਲੇ ਹੈਗੇ, ਪਰ ਬਾਡੀ ਆਪਣੀ ਜਿਹੜੀ ਬਹੁਤ ਇੰਟੈਲੀਜੈਂਟ ਹੈ, ਸਾਰੇ ਸਾਰੇ ਸੰਕੇਤ ਦਿੰਦੀ ਹੈਗੀ ਹੈ। ਜੇ ਆਪਾਂ ਹਾਰਟ ਦੀ ਗੱਲ ਹੀ ਕਰੀਏ ਤਾਂ ਸਾਹ ਲੈਣ 'ਚ ਦਿੱਕਤ ਸਭ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲੀ ਅਲਾਮਤ ਜਿਹੜੀ ਸਾਹ 'ਚ ਜਿਹੜੀ ਦਿੱਕਤ, ਜਦੋਂ ਆਪਾਂ ਕੁਛ ਟਾਈਮ ਲਈ ਉਹਨੂੰ ਨਹੀਂ ਇਗਨੋਰ ਕਰ ਦਿੰਦੇ ਹਾਂ, ਜਾਂ ਪਸੀਨਾ ਆਉਂਦਾ ਆਪਾਂ ਨੂੰ ਜਦੋਂ ਸਾਹ ਚੜ੍ਹਦਾ, ਉਦੋਂ ਵੀ ਆਪਾਂ ਇਗਨੋਰ ਕਰ ਦਿੰਦੇ। ਫਿਰ ਹੌਲੀ ਹੌਲੀ ਜਦੋਂ ਕੁਛ ਟਾਈਮ ਲੰਘ ਜਾਂਦਾ ਇਗਨੋਰ ਕਰਦੇ ਹਾਂ, ਫਿਰ ਛਾਤੀ ਜੋ ਦਰਦ ਹੁੰਦਾ ਨਾ, ਜਦੋਂ ਪੂਰਾ ਜ਼ਿਆਦਾ ਦਰਦ, ਤਿੱਖਾ ਦਰਦ ਹੁੰਦਾ, ਉਦੋਂ ਅਸੀਂ ਡਾਕਟਰ ਕੋਲੇ ਜਾਂਦੇ ਹਾਂ। ਉਹ ਫਿਰ ਜਾ ਕੇ ਕਹਿੰਦੇ ਹਾਂਜੀ ਤੁਹਾਡੇ ਦੇਖੋ ਇੱਕੋ ਕਰਦੇ ਹਾਂ ਜਾਂ ਹੋਰ ਟੈਸਟ ਕਰਦੇ, ਉਹ 'ਚ ਦੇਖਦੇ ਵੀ ਤੁਹਾਡੇ ਬਲੋਕੇਜ ਬਹੁਤ ਜ਼ਿਆਦਾ ਹੈ। ਪਰ ਬਲੋਕੇਜ ਉਦੋਂ ਇਹ ਤਾਂ ਨਹੀਂ ਵੀ ਜਿਸ ਦਿਨ ਆਪਾਂ ਗਏ ਉਸ ਦਿਨ ਹੀ ਬਲੋਕੇਜ ਆ ਜਾਂਦੀ ਹੈ। ਪੰਦਰਾਂ ਸੋਲਾਂ ਸਾਲਾਂ ਦੇ ਵਿੱਚ ਵਿੱਚ ਜਾ ਕੇ ਹੌਲੀ ਹੌਲੀ ਬਲੋਕੇਜ ਹੁੰਦੀ ਹੈ। ਫਿਰ ਅਸੀਂ ਉਹ ਪੂਰੀ ਬਲੋਕੇਜ ਹੁੰਦੀ ਜਦੋਂ ਉੱਥੇ ਜਾਂਦੇ ਹਾਂ, ਫਿਰ ਉਹ ਕਹਿੰਦੇ ਜੀ ਹੁਣ ਤਾਂ ਹੱਲ ਕੋਈ ਨਹੀਂ, ਸਟੰਟ ਹੈ, ਬਾਈਪਾਸ ਸਰਜਰੀ ਕਰਵਾਓ। ਉਹਨਾਂ ਵਿੱਚੋਂ ਕੁਛ ਪੇਸ਼ੈਂਟ ਜਿਹੜਾ ਜਿਨ੍ਹਾਂ ਨੇ ਮਹਾਰਾਜ ਦੇ ਕਿਰਪਾ ਹੋਣੀ ਹੁੰਦੀ ਹੈ, ਉਹਦੇ ਨਾਲ ਬਾਈਪਾਸ ਹੋਵੇ ਨਾ ਹੋਵੇ, ਸਟੰਟ ਨਾ ਪਵੇ, ਉਹ ਆਪਣੇ ਟੱਚ 'ਚ ਆ ਜਾਂਦੇ, ਉਹ ਆਪਾਂ ਸਾਰੇ ਠੀਕ ਕੀਤੇ ਇੱਥੇ।
ਅੱਛਾ, ਮਤਲਬ ਘਬਰਾਉਣ ਦੀ ਲੋੜ ਨਹੀਂ ਹੈ। ਅੱਛਾ, ਕਿਹੜੇ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਤੁਸੀਂ ਹੱਲ ਤੁਸੀਂ ਕਹਿ ਰਹੇ ਹੋ ਕਿ ਬੜੀ ਸਫਲਤਾਪੂਰਵਕ ਤੁਸੀਂ ਕਰ ਦਿੰਦੇ ਹੋ? ਕਿਸੇ ਨੂੰ ਸਟੰਟ ਕਹਿਤਾ, ਕਿਸੇ ਨੂੰ ਬਾਈਪਾਸ ਸਰਜਰੀ ਕਹਿਤੀ, ਕਿਸੇ ਨੂੰ ਓਪਨ ਹਾਰਟ ਸਰਜਰੀ ਕਹਿਤੀ, ਤੇ ਇਹ ਕਿਹੜੀ ਕਿਹੜੀ ਦਿੱਕਤਾਂ ਦਾ ਤੁਸੀਂ ਹੱਲ ਲਗਭਗ ਲਿਆ ਹੋਇਆ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ?
ਬਹੁਤ ਜ਼ਿਆਦਾ ਜਿਹੜਾ ਸਕਸੈਸਫੁਲ ਅਸੀਂ ਰਹੇ ਹਾਂ ਫਰੂਕੀ ਸਾਹਿਬ। ਆਹ ਦੇਖੋ ਜਿਹੜੀ ਹਾਰਟ ਕੇਅਰ ਕਿੱਟ ਆ ਸਾਡੀ, ਇਹਨੇ ਦੁਨੀਆ ਦੇ ਉੱਪਰ ਜਿਹੜੇ ਕੋਈ ਵੀ ਪੇਸ਼ੈਂਟ ਇੱਦਾਂ ਦਾ ਨਹੀਂ ਹੋਇਆ ਜਿਹਨੂੰ ਠੀਕ ਨਹੀਂ ਕੀਤਾ ਹੈਗਾ। ਆਨਲਾਈਨ ਵੀ ਗਈਆਂ ਹੈਗੀਆਂ, ਸਾਡੇ ਕੋਲੇ ਵਿਜ਼ਿਟ ਕਰਕੇ ਪੇਸ਼ੈਂਟ ਆ ਰਹੇ ਆ, ਮੈਡੀਸਨ ਅਸੀਂ ਦੇ ਰਹੇ ਹਾਂ। ਇਹਦੇ ਵਿੱਚ ਸਭ ਦੁਨੀਆ ਦੀ, ਆਪਾਂ ਪਹਿਲਾਂ ਵੀ ਕਿਹਾ ਸੀ, ਸਭ ਤੋਂ ਸ਼ਕਤੀਸ਼ਾਲੀ ਕਿੱਟ ਹੈਗੀ ਆ। ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਪੇਸ਼ੈਂਟ ਨੂੰ ਪੂਰੀ ਰਾਹਤ ਦਵਾਉਂਦੀ ਆ। ਇਹਦੇ ਵਿੱਚ ਫਰੂਕੀ ਸਾਹਿਬ ਇਹ ਇੱਦਾਂ ਦੇ ਪੇਸ਼ੈਂਟ ਠੀਕ ਹੋ ਰਹੇ ਆ। ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਲੋਕ ਸਰਜਰੀਆਂ ਬਾਈਪਾਸ ਕਰਾਏ ਹੋਏ, ਸਟੰਟ ਪਵਾਏ ਹੋਏ ਆ, ਉਹਨਾਂ ਨੂੰ ਫਿਰ ਦਿੱਕਤ ਆ ਰਹੀ ਹੈ, ਸਾਹ ਚੜ੍ਹ ਰਿਹਾ, ਉਹ ਤੇ ਵੀ ਇਹ ਕਿੱਟ ਨੇ ਪੂਰਾ ਕੰਮ ਕੀਤਾ। ਦੂਜਾ ਜਿਹੜਾ ਜਿਨ੍ਹਾਂ ਨੇ ਹਜੇ ਕੋਈ ਵੀ ਸਰਜਰੀ ਨਹੀਂ ਕਰਵਾਈ, ਜਿਨ੍ਹਾਂ ਦੇ ਹਾਰਟ ਦੇ ਵਿੱਚ ਪੇਨ ਹੋ ਰਹੀ ਹੈ, ਸੌ ਪਰਸੈਂਟ ਬਲੋਕੇਜ ਆ, ਉਹਨੂੰ ਵੀ ਇਹਨੇ ਕਿਉਰ ਕੀਤਾ ਹੈਗਾ। ਤੀਸਰਾ ਨੰਬਰ ਜਿਨ੍ਹਾਂ ਦਾ ਈ ਐਫ ਬਹੁਤ ਘਟਿਆ ਹੁੰਦਾ, ਜਿਨ੍ਹਾਂ ਦਾ ਆਪਾਂ ਵੀਹ ਤੋਂ ਵੀ ਥੱਲੇ ਕਹਿ ਦਿੰਦੇ, ਇਰੈਕਸ਼ਨ ਫਰੈਕਸ਼ਨ ਫਰੂਕੀ ਸਾਹਿਬ ਰਹਿ ਗਿਆ ਅਠਾਰਾਂ, ਅਠਾਰਾਂ ਤੋਂ ਪੇਸ਼ੈਂਟ ਅਸੀਂ ਕਿਉਰ ਕੀਤੇ, ਸੱਠ ਤੇ ਲੈ ਕੇ ਗਏ ਆ ਇਸ ਕਿੱਟ ਦੇ ਨਾਲ। ਕੋਈ ਵੀ ਹਾਰਟ ਦੀ ਵਾਲਵ ਸੁੰਗੜਿਆ ਹੋਵੇ ਕਿਸੇ, ਉਹਨੂੰ ਵੀ ਅਸੀਂ ਠੀਕ ਕਰ ਸਕਦੇ।
ਮਤਲਬ ਵਾਲਵ ਵੀ ਰਿਪੇਅਰ ਹੋ ਜਾਂਦਾ?
ਵਾਲਵ ਵੀ ਰਿਪੇਅਰ ਹੁੰਦਾ, ਵਾਲਵ ਲੀਕ ਹੋਇਆ ਉਹ ਵੀ ਰਿਪੇਅਰ ਹੁੰਦਾ ਵਾ। ਹਾਰਟ ਦੀ ਕਿਸੇ ਵੀ ਪ੍ਰੋਬਲਮ ਨੂੰ ਇਹ ਨਹੀਂ ਰਹਿਣ ਦਿੰਦੀ, ਜਿੰਨੀਆਂ ਵੀ ਹਾਰਟ ਦੀਆਂ ਪ੍ਰੋਬਲਮਾਂ ਸਾਰੀਆਂ ਠੀਕ ਕਰਦੀ ਹੈ। ਦਿਲ ਦੀਆਂ ਟੋਟਲ ਆਲ ਜਿਹੜੀਆਂ ਬਿਮਾਰੀਆਂ ਨੂੰ ਮਿਟਾਉਣ ਵਾਸਤੇ ਸਭ ਤੋਂ ਸ਼ਕਤੀਸ਼ਾਲੀ ਕਿੱਟ ਆ ਸਾਡੀ।
ਅੱਛਾ ਡਾਕਟਰ ਸਾਹਿਬ, ਮੇਰਾ ਫਿਰ ਇੱਕ ਆਖਰ ਦੇ ਵਿੱਚ ਸਵਾਲ, ਵੀਡੀਓ ਕਾਫੀ ਲੰਮੀ ਹੋ ਜਾਂਦੀ ਹੈ ਤੇ ਜਿਹੜੇ ਬਾਹਰ ਲੋਕ ਬੈਠੇ ਨੇ ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਅੱਜ ਖਾਸ ਕਰਕੇ ਹਾਰਟ ਵਾਲੇ ਪੇਸ਼ੈਂਟ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦਾ ਤਜਰਬਾ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਉਣਾ ਹੈ। ਅੱਛਾ, ਜਦੋਂ ਤੁਹਾਡੀ ਇਹ ਨੁਸਖੇ, ਤੁਹਾਡੇ ਫਾਰਮੂਲੇ ਅਸੀਂ ਕੋਈ ਪੇਸ਼ੈਂਟ ਲੈਣਾ ਸ਼ੁਰੂ ਕਰਦਾ, ਤੁਹਾਡੀਆਂ ਇਹ ਜਿਹਨੂੰ ਤੁਸੀਂ ਅੰਮ੍ਰਿਤ ਕਹਿੰਦੇ ਹੋ ਵੀ ਇਹ ਬੂੰਦਾਂ ਨਹੀਂ ਅੰਮ੍ਰਿਤ ਨੇ, ਤੇ ਜਿਹੜੀ ਐਲੋਪੈਥੀ ਮੈਡੀਸਨ ਉਹ ਖਾਂਦੇ ਨੇ, ਕੋਈ ਇੱਕ ਖਾ ਰਿਹਾ ਖੂਨ ਪਤਲਾ ਰੱਖਣ ਵਾਲੀ, ਕੋਈ ਦੋ ਖਾ ਰਿਹਾ, ਕੋਈ ਤਿੰਨ ਟਾਈਮ ਖਾ ਰਿਹਾ, ਪਰਹੇਜ਼ ਬੜੇ ਜ਼ਬਰਦਸਤ ਕਰਦੇ ਨੇ ਹਾਰਟ ਦੇ ਪੇਸ਼ੈਂਟ ਜਿਹੜੇ, ਉਹ ਮਤਲਬ ਬੰਦ ਹੋ ਜਾਣਗੀਆਂ ਨੇ?
ਹਾਂਜੀ ਬਿਲਕੁਲ ਹੋ ਜਾਂਦੀਆਂ ਨੇ, ਹੋ ਹੁੰਦੀਆਂ ਜੀ, ਇਹ ਸਾਡਾ ਦਾਅਵਾ। ਅਸੀਂ ਸਾਰੀਆਂ ਹੀ ਦਵਾਈਆਂ ਜਿੰਨੀਆਂ ਵੀ ਕੋਈ ਪੰਦਰਾਂ ਸਾਲ ਤੋਂ ਖਾ ਰਿਹਾ, ਦਸ ਸਾਲ ਤੋਂ ਖਾ ਰਿਹਾ, ਪੰਜ ਤੋਂ, ਫਰੂਕੀ ਸਾਹਿਬ ਅਸੀਂ ਟਾਈਮ ਤੋਂ ਵੀਹ ਤੋਂ ਤੀਹ ਦਿਨ ਦਾ ਹੀ ਦਿੰਦੇ ਹਾਂ। ਕੋਈ ਵੀਹ ਦਿਨ ਚ ਬੰਦ ਕਰ ਦਿੰਦਾ, ਕੋਈ ਤੀਹ ਦਿਨ ਚ ਬੰਦ ਕਰ ਦਿੰਦਾ, ਤੇ ਸਾਹ ਨੂੰ ਇੰਨਾ ਸੌਖਾ ਆ ਜਾਂਦਾ ਜਿਹੜੀਆਂ ਅੰਗਰੇਜ਼ੀ ਦਵਾਈਆਂ ਨਾਲ ਕਦੇ ਵੀ ਨਹੀਂ ਆਇਆ ਹੁੰਦਾ। ਇਹ ਕਿੱਟ ਅੱਠਾਂ ਦਸਾਂ ਦਿਨਾਂ 'ਚ ਹੀ ਸਾਹ ਸੌਖਾ ਕਰ ਦਿੰਦੀ ਹੈ। ਵੀਹ ਕੁ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀਆਂ ਦਵਾਈਆਂ ਸਾਰੀਆਂ ਬੰਦ ਕਰਾ ਦਿੰਦੇ ਹਾਂ। ਜਿੰਨੀਆਂ ਵੀ ਅੱਜ ਤੱਕ ਫਰੂਕੀ ਸਾਹਿਬ ਤੁਹਾਡੇ ਚੈਨਲ ਤੇ ਅਸੀਂ ਜ਼ਿਕਰ ਕੀਤਾ, ਹੁਣ ਵੀ ਤੁਹਾਨੂੰ ਕਹਿੰਦਾ ਬਹੁਤ ਸੋਸ਼ਲ ਮੀਡੀਆ ਤੇ ਰੌਲਾ ਪਾਇਆ, ਹੋਰ ਵੀ ਡਾਕਟਰ vaid ਕਈ ਕੁਛ ਕਹੀ ਜਾਂਦੇ ਆ, ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ, ਅਸੀਂ ਤੁਹਾਡੇ ਚੈਨਲ ਚੈਨਲ ਦੇ ਮਾਧਿਅਮ ਰਾਹੀਂ ਕੋਈ ਵੀ ਗਲਤ ਕਮੈਂਟਮੈਂਟ ਨਹੀਂ ਕਰਾਂਗੇ, ਕਿਸੇ ਨੂੰ ਗੁੰਮਰਾਹ ਨਹੀਂ ਕਰਾਂਗੇ, ਜਿਹੜੀ ਚੀਜ਼ ਦਾ ਇਲਾਜ ਹੈਗਾ ਨਹੀਂ ਕਰਾਂਗੇ, ਨਾ ਉਹਦੀ ਗੱਲ ਕਰਾਂਗੇ। ਆਪਾਂ ਚਾਰ ਪੰਜ ਜਿਹੜੇ ਇਸ ਤਰ੍ਹਾਂ ਦੇ ਦੁਨੀਆ ਤੇ ਤਬਾਹੀ ਮਚਾਈ ਹੋਏ ਰੋਗ ਹੈ, ਜਿਹੜੇ ਕਿਤੇ ਦਮਾ ਦਮ ਨਾਲ ਜਾਂਦਾ, ਉਹ ਅਸੀਂ ਠੀਕ ਕੀਤਾ ਹੈਗਾ। ਹਾਰਟ ਬਲੋਕੇਜ ਨੂੰ ਠੀਕ ਕੀਤਾ, ਜਿੱਥੇ ਲੱਖਾਂ ਰੁਪਈਏ ਲੋਕਾਂ ਦੇ ਬਚ ਰਹੇ ਆ।
ਤੀਜਾ ਹੈਗਾ ਗਠੀਆ ਤੇ ਲੀਵਰ ਫੈਟੀ, ਸ਼ੂਗਰ, ਚਾਰ ਪੰਜ ਇਹੋ ਜਿਹੇ ਬ- ਵੱਡੇ ਰੋਗ ਆ। ਨਿੱਕੇ ਮੋਟੇ ਤਾਂ ਅਸੀਂ ਸਾਰੇ ਟਾਈਫਾਇਡ ਵਗੈਰਾ ਤੇ ਉੱਦਾਂ ਹੀ ਠੀਕ ਕਰੀ ਜਾਂਦੇ ਆ, ਦੋ ਦੋ ਚਾਰਾਂ ਚਾਰਾਂ ਦਿਨਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਬਿਮਾਰੀਆਂ ਜਿਹੜੀਆਂ, ਇਹ ਸਾਰੇ ਰੋਗਾਂ ਨੂੰ ਅਸੀਂ ਕਿਉਰ ਕੀਤਾ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਆਖਰ ਦੇ ਵਿੱਚ ਸਾਨੂੰ ਟਾਈਮ ਤੁਹਾਡੇ ਕੋਲ ਥੋੜ੍ਹਾ ਹੀ ਹੁੰਦਾ ਹਮੇਸ਼ਾ ਦੀ ਤਰ੍ਹਾਂ, ਤੇ ਸਾਨੂੰ ਦੱਸਿਓ ਵੀ ਜਿਹੜਾ ਇਹ ਅਨਾਰਾਂ ਵਾਲਾ ਨੁਸਖਾ ਫਾਰਮੂਲਾ ਜਿਹਦੇ ਨਾਲ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਧੜਕਣ ਵੱਧਦੀ ਹੈ, ਬੈਠੇ ਬੈਠੇ ਅਚਾਨਕ ਵੱਧ ਜਾਂਦੀ ਹੈ, ਸੁੱਤੇ ਸੁੱਤੇ ਵੱਧ ਜਾਂਦੀ ਹੈ, ਕੰਮ ਕਰਦੇ ਹੋਏ ਵੱਧ ਜਾਂਦੀ ਹੈ, ਤੁਰਦੇ ਤੁਰਦੇ ਵੱਧ ਜਾਂਦੀ ਹੈ, ਬੱਸ 'ਚ ਬੈਠੇ ਵੱਧ ਜਾਂਦੀ ਹੈ, ਜਾਂ ਕੋਈ ਮਤਲਬ ਦਿਮਾਗ 'ਤੇ ਕੋਈ ਗੱਲ ਚੜ੍ਹ ਗਈ ਤੇ ਉਸ ਤੋਂ ਬਾਅਦ ਧੜਕਣ ਵੱਧ ਗਈ, ਬੀ ਪੀ ਵਧਿਆ ਉਸ ਤੋਂ ਬਾਅਦ ਧੜਕਣ ਵੱਧ ਗਈ, ਉਹਨਾਂ ਨੂੰ ਕਿਵੇਂ ਬੈਲੈਂਸ ਕਰੂਗਾ ਇਹ ਜਿਹੜੇ ਅਨਾਰ ਦੇ ਪੱਤੇ ਨੇ?
ਅਨਾਰ ਦੇ ਪੱਤੇ ਦਰਸ਼ਕਾਂ ਨੂੰ ਮੈਂ ਦੱਸ ਦਿੰਦਾ ਜੀ, ਬਣਾ ਕੇ ਵੀ ਦੱਸਾਂਗੇ, ਪਰ ਪਹਿਲਾਂ ਮੈਂ ਵੈਸੇ ਦੱਸ ਦਿੰਦਾ। ਦਸ ਗ੍ਰਾਮ ਅਨਾਰ ਦੇ ਪੱਤੇ ਲੈਣੇ ਹੈਗੇ ਆ, ਠੀਕ ਹੈ। ਤੁਸੀਂ ਹੱਥ ਦੇ ਉੱਪਰ ਵੈਸੇ ਵੀਹ ਪੱਚੀ ਪੱਤੇ ਜਾਂ ਤੀਹ ਕੁ ਪੱਤੇ ਰੱਖ ਲੈਣੇ ਹੈਗੇ ਆ। ਉਹਨੂੰ ਹਮਾਮ ਦਸਤੇ 'ਚ ਇਸ ਤਰ੍ਹਾਂ ਤੋੜ ਕੇ ਪਾ ਲੈਣਾ ਤੇ ਰਗੜ ਲੈਣੇ ਹੈਗੇ ਆ। ਦਰੜ ਫੜ ਜਦੋਂ ਕਰ ਗਏ ਹੋ ਗਏ ਫਰੂਕੀ ਸਾਹਿਬ, ਇੱਕ ਗਲਾਸ ਪਾਣੀ ਲੈ ਕੇ ਤੇ ਤੁਸੀਂ ਜਿਹੜਾ ਹੈਗਾ ਉਹਨੂੰ ਹੌਲਾ ਹਲਕੀ ਅੱਗ ਤੇ ਬਾਲਣਾ ਸ਼ੁਰੂ ਕਰ ਦੇਣਾ।
ਲੋ ਫਲੇਮ।
ਹਾਂ, ਲੋ ਫਲੇਮ ਤੇ ਵਿੱਚ ਪੱਤੇ ਪਾ ਕੇ ਹਲਕੀ ਅੱਗ ਤੇ ਬਾਲਣਾ।
ਠੀਕ ਹੈ
ਪੂਰਾ ਗਲਾਸ ਪਾਣੀ ਦਾ ਜਦੋਂ ਅੱਧਾ ਰਹਿ ਜਾਵੇ, ਉਹਨੂੰ ਅਸੀਂ ਸਿਪ ਸਿਪ ਕਰਕੇ ਪੀਣਾ।
ਜੀ,
ਆਹ ਦੇਖੋ, ਆਪਾਂ ਜਿੱਦਾਂ ਨੁਸਖਾ ਫਾਰਮੂਲਾ ਬਣਾਇਆ ਹੈਗਾ, ਇਹ ਜਿਹੜਾ ਪੂਰਾ ਗਲਾਸ ਇੰਨਾ ਜਦੋਂ ਰਹਿ ਜਾਵੇ ਤੇ ਇਸ ਤਰ੍ਹਾਂ ਦਾ ਕਲਰ ਆ ਜਾਏਗਾ ਇਹਦੇ ਵਿੱਚ, ਬਹੁਤ ਟੇਸਟੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਨੂੰ ਸਵੇਰ ਖਾਲੀ ਪੇਟ ਫਰੂਕੀ ਸਾਹਿਬ ਇੱਕ ਟਾਈਮ ਪੀਣਾ ਹੈਗਾ।
ਠੀਕ ਹੈ
ਥੋੜੇ ਦਿਨਾਂ 'ਚ ਹੀ ਜਿਹੜੇ ਹਾਰਟ ਦੇ ਰੋਗਾਂ ਤੋਂ ਰਾਹਤ ਦਵਾਊਗਾ।
ਜੀ। ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਹੁਣ ਕੁਝ ਕੁ ਲੋਕ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਵੀ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਹੁਣ ਇੱਥੇ ਆ ਕੇ ਉਹਨਾਂ ਦਾ ਤਜਰਬਾ ਹੈ ਜਿਹੜਾ ਡਾਕਟਰ ਸ਼ਰਮਾ ਜੀ ਨਾਲ ਉਹ ਕਿਹੋ ਜਿਹਾ ਰਿਹਾ। ਔਰ ਉਹਨਾਂ ਨੂੰ ਬਹੁਤ ਸਾਰੇ ਜਿਹੜੇ ਮਰੀਜ਼ ਇਸ ਵੇਲੇ ਇੱਥੇ ਹੈਗੇ ਨੇ ਹਾਰਟ ਨਾਲ ਸੰਬੰਧਿਤ ਹੀ ਬੈਠੇ ਨੇ, ਜਦੋਂ ਮੈਂ ਬਿਹਾਈਂਡ ਦਾ ਕੈਮਰਾ ਉਹਨਾਂ ਨਾਲ ਗੱਲ ਕੀਤੀ ਹੈ, ਉਹਨਾਂ ਨਾਲ ਤੁਹਾਡੀ ਖਾਸ ਕਰਕੇ ਗੱਲਬਾਤ ਅਸੀਂ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਹਾਂ, ਸਿਮਰਨਜੀਤ ਸਰ।
ਅੱਛਾ ਸਿਮਰਨ ਜੀ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ?
ਸਰ ਮੇਰੇ ਹਾਰਟ ਦਾ ਵਾਲ ਸੁੰਗੜਿਆ ਹੋਇਆ ਸੀਗਾ, ਉਹਦੇ ਕਰਕੇ ਮੈਂ ਆਇਆ ਸੀ। ਪਹਿਲਾਂ ਮੇਰੇ ਭਾਰੀਪਣ ਰਹਿੰਦਾ ਸੀ, ਹਲਕਾ ਦਰਦ ਹੁੰਦਾ ਸੀ ਅਤੇ ਹਲਕੀ ਹਲਕੀ ਪੇਨ ਦੇ ਨਾਲ ਮੈਨੂੰ ਵਾ ਹੋਰ ਹੀ ਹਿਸਾਬ ਦਾ ਫੀਲ ਹੁੰਦਾ ਰਹਿੰਦਾ ਸੀ। ਮੈਂ ਤੁਰਦਾ ਸੀ, ਸਾਹ ਚੜ੍ਹਨਾ ਇੱਦਾਂ ਇੱਦਾਂ ਕਰਕੇ। ਫਿਰ ਮੈਂ ਲੁਧਿਆਣੇ ਚੈੱਕਅਪ ਕਰਾਇਆ ਸੀ, ਉਹਨਾਂ ਨੇ ਮੈਨੂੰ ਦੱਸਿਆ ਤੇਰਾ ਵਾਲ ਸੁੰਗੜਿਆ ਵੀ ਚੇਂਜ ਕਰਨਾ ਪਊਗਾ।
ਨਹੀਂ, ਤੁਹਾਡੀ ਸਿਹਤ ਦੇਖ ਕੇ ਤਾਂ ਲੱਗਦਾ ਨਹੀਂ ਵੀ ਵਾਲ ਵੀ ਸੁੰਗੜ ਸਕਦਾ,
ਉਹ ਸਰ ਜਿਵੇਂ ਸਿਹਤ ਭਾਰੀ ਆ ਉੱਦਾਂ ਕਰਕੇ ਜ਼ਿਆਦਾ ਸਮੱਸਿਆ ਆਉਂਦੀ।
ਉਹਦੇ ਕਰਕੇ ਸਮੱਸਿਆ ਜ਼ਿਆਦਾ ਆਉਂਦੀ ਹੈ।
ਹਾਂ, ਜ਼ਿਆਦਾ ਸਮੱਸਿਆ ਆਉਂਦੀ।
ਅੱਛਾ
ਫਿਰ ਉਹਨਾਂ ਨੇ ਮੈਨੂੰ ਚੇਂਜ ਕਰਨਾ ਕਿਹਾ ਸੀ। ਮੈਂ ਇੱਕ ਹਫ਼ਤੇ ਦੀ ਦਵਾਈ ਲੈ ਆਇਆ ਉਹਨਾਂ ਤੋਂ।
ਅੱਛਾ, ਵਾਲਵ
ਹਾਂ, ਵਾਲਵ ਉਹਨਾਂ ਨੇ ਚੇਂਜ ਕਰਨ ਨੂੰ ਕਿਹਾ ਸੀ ਵੀ ਚੇਂਜ ਕਰਾਂਗੇ ਫਿਰ ਸਰਜਰੀ।
ਕਿੰਨੇ ਪੈਸੇ ਕਹਿੰਦੇ ਸੀ?
ਉਹਨਾਂ ਨੇ ਚਾਰ ਕੁ ਲੱਖ ਰੁਪਇਆ ਕਿਹਾ ਮੈਨੂੰ, ਚਾਰ ਲੱਖ ਰੁਪਇਆ ਉਹਨਾਂ ਨੇ ਕਿਹਾ। ਫਿਰ ਮੈਂ ਇੱਕ ਹਫ਼ਤੇ ਦੀ ਦਵਾਈ ਲੈ ਆਇਆ ਉਹਨਾਂ ਤੋਂ ਅਤੇ ਫਿਰ ਮੈਂ ਅੱਗੇ ਵੀ ਇਹ ਡਾਕਟਰ ਸਾਹਿਬ ਤੋਂ ਦਵਾਈ ਲੈ ਗਿਆ ਸੀ ਪੱਥਰੀ ਦੀ, ਉਹਦੇ ਨਾਲ ਮੈਨੂੰ ਬਹੁਤ ਉਹ ਜਾਣੀ ਕਿ ਮੇਰੀ ਹਟ ਗਈਆਂ ਸੀਗੀਆਂ।
ਅੱਛਾ ਜੀ,
ਫਿਰ ਮੈਂ ਇਹਨਾਂ ਨੂੰ ਆ ਕੇ ਵਿਖਾਇਆ ਅਤੇ ਫਿਰ ਇਹਨਾਂ ਨੇ ਮੈਨੂੰ ਪਹਿਲਾਂ ਵੀਹ ਦਿਨ ਦੀ ਦਵਾਈ ਦਿੱਤੀ, ਫਿਰ ਵੀਹ ਦੀ ਦਿੱਤੀ, ਹੁਣ ਮੈਂ ਤੀਸਰੀ ਵਾਰ ਦਵਾਈ ਲੈਣ ਆਇਆ, ਹੁਣ ਮੈਂ ਬਿਲਕੁਲ ਸਹੀ ਹਾਂ।
ਅੱਛਾ, ਮਤਲਬ ਕੋਈ ਹੁਣ ਤੁਹਾਨੂੰ ਸਾਹ ਵਗੈਰਾ ਜਿਹੜਾ ਚੜ੍ਹਦਾ ਸੀ?
ਨਹੀਂ, ਹੁਣ ਕੁਛ ਨਹੀਂ ਗਾ। ਮੇਰੇ ਫਾਦਰ ਸਾਹਿਬ ਦੀ ਵੀ ਦਵਾਈ ਇੱਥੋਂ ਚੱਲਦੀ, ਉਹਨਾਂ ਨੂੰ ਸ਼ੂਗਰ ਆ। ਸਾਡਾ ਜਾਣੀ ਕਿ ਫੈਮਿਲੀ ਡਾਕਟਰ ਵਾਲਾ ਹਿਸਾਬ ਹੋ ਗਿਆ ਹੁਣ।
ਅੱਛਾ, ਤੇ ਪ੍ਰੋਬਲਮ ਸ਼ੁਰੂ ਕਿਵੇਂ ਹੋਈ ਸੀ?
ਹਾਂ, ਹੁਣ ਬਿਲਕੁਲ ਸਹੀ ਹਾਂ ਮੈਂ ਜੀ। ਪਹਿਲਾਂ ਭਾਰੀਪਣ ਰਹਿੰਦਾ ਸੀ ਹਲਕਾ ਹਲਕਾ, ਫਿਰ ਹੌਲੀ ਹੌਲੀ ਦਰਦ ਹੋਣ ਲੱਗ ਗਿਆ, ਫਿਰ ਸਾਹ ਵੀ ਚੜ੍ਹਨ ਲੱਗ ਗਿਆ ਨਾਲ, ਐਂ ਕਰਕੇ ਹੌਲੀ ਹੌਲੀ ਹੋ ਗਿਆ।
ਯਾਨੀ ਕਿ ਇੱਕ ਡੇਢ ਮਹੀਨੇ ਵਿੱਚ ਸਾਰਾ ਕੁਛ ਹੀ ਹੋਣਾ ਸ਼ੁਰੂ ਹੋ ਗਿਆ ਸੀ।
ਅੱਛਾ, ਜਦੋਂ ਤੁਸੀਂ ਇੱਥੋਂ ਲੈ ਕੇ ਗਏ ਹੋ, ਇਹ ਤੁਹਾਨੂੰ ਡ੍ਰੌਪ ਦਿੱਤੇ ਸੀ ਇਹਨਾਂ ਨੇ?
ਹਾਂਜੀ, ਬੂੰਦਾਂ ਵਾਲੀ ਦਵਾ ਸੀ, ਥੋੜ੍ਹੇ ਜਿਹੇ ਪਾਣੀ 'ਚ ਪਾ ਕੇ ਪਾਈ ਲਈ ਦੀ ਸੀ।
ਤੇ ਕਿੰਨਵੇਂ ਦਿਨ ਤੁਹਾਨੂੰ ਜਿਹੜਾ ਠੀਕ ਫੀਲ ਹੋਣਾ ਸ਼ੁਰੂ ਹੋ ਗਿਆ ਸੀ?
ਇਹ ਦਸ ਬਾਰਾਂ ਦਿਨ ਲੱਗੇ, ਹੌਲੀ ਹੌਲੀ ਠੀਕ ਹੋਣ ਲੱਗੇ ਨਾ, ਜਿਵੇਂ ਹੌਲੀ ਹੌਲੀ ਜਿਵੇਂ ਸਾਹ ਚੜ੍ਹਨੋਂ ਹਟ ਗਿਆ, ਜਿਵੇਂ ਅੱਗੇ ਲੰਮਾ ਤੋਂ ਮੈਂ ਸਾਹ ਤਰ ਕੇ ਹੱਥ ਤੁਰਦਾ ਸੀ, ਸਾਹ ਚੜ੍ਹਦਾ ਸੀ, ਫਿਰ ਹੌਲੀ ਹੌਲੀ ਹਟ ਗਿਆ ਉਹ, ਯਾਨੀ ਕਿ ਵੀਹ ਕੁ ਦਿਨ ਦੇ ਵਿੱਚ ਹੌਲੀ ਹੌਲੀ ਬਿਲਕੁਲ ਸੂਤ ਹੋ ਗਿਆ।
ਅੱਛਾ, ਜਿਨ੍ਹਾਂ ਨੂੰ ਤੁਹਾਡੇ ਵਰਗੀ ਦਿੱਕਤ ਹੈਗੀ ਸੀ, ਪਰੇਸ਼ਾਨੀ ਹੈਗੀ, ਵਾਲਵ ਦੀ ਬੜੀ ਦਿੱਕਤ ਅੱਜ ਕੱਲ੍ਹ ਲੋਕਾਂ ਨੂੰ ਆ ਰਹੀ ਹੈ, ਤੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਮੈਂ ਇੱਕ ਵਾਰ ਇਹੀ ਕਹੂੰਗਾ ਸਭ ਨੂੰ ਵੀ ਇੱਕ ਵਾਰ ਲੱਖਾਂ ਰੁਪਈਏ ਨਾ ਲਾਓ, ਇੱਕ ਵਾਰ ਡਾਕਟਰ ਸਾਹਿਬ ਕੋਲ ਜਾ ਕੇ ਮਿਲੋ, ਦਵਾਈ ਲਓ, ਖਾ ਕੇ ਦੇਖੋ, ਬਿਲਕੁਲ ਸਹੀ ਹੋ ਜਾਣੀ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਕੁਝ ਕੁ ਹੋਰ ਵੀ ਇੱਥੇ ਬੈਠੇ ਨੇ ਲੋਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਲੈ ਕੇ ਉਹ ਆਏ ਸੀ ਤੇ ਹੁਣ ਉਹਨਾਂ ਦੀ ਦਿੱਕਤ ਪਰੇਸ਼ਾਨੀ ਕਿੰਨੀ ਕੁ ਠੀਕ ਹੈ। ਕੀ ਨਾਂ ਹੈ ਜੀ ਤੁਹਾਡਾ?
ਬਿੱਲੂ ਹੈ ਜੀ ਮੈਨੂੰ।
ਅੱਛਾ, ਕਿੱਥੋਂ ਆਏ ਹੋ?
ਮਲੇਰਕੋਟਲੇ ਦਾ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ।
ਹਾਰਟ ਦੀ ਪ੍ਰੋਬਲਮ ਸੀ?
ਹਾਂਜੀ।
ਅੱਛਾ, ਕੀ ਹੁੰਦਾ ਜੀ?
ਸਾਹ ਚੜ੍ਹਦਾ ਸੀ ਜੀ ਬਹੁਤ ਜ਼ਿਆਦਾ।
ਤੁਰਨ ਲੱਗਿਆ?
ਹਾਂਜੀ ਹਾਂਜੀ।
ਅੱਛਾ ਜੀ।
ਅਤੇ ਹੁਣ ਕਾਫੀ ਮਤਲਬ ਪੰਦਰਾਂ ਕੁ ਦਿਨਾਂ ਦਾ ਕਾਫੀ ਫਰਕ ਪੈ ਗਿਆ, ਪਝੱਤਰ ਪਰਸੈਂਟ ਠੀਕ ਆ ਗਿਆ।
ਪਝੱਤਰ ਪਰਸੈਂਟ ਪਹਿਲੀ ਵਾਰ 'ਚ ਹੀ?
ਹਾਂਜੀ, ਪਹਿਲੀ ਦਫਾ ਦਵਾਈ ਲੈਣ। ਹਾਂਜੀ ਹਾਂਜੀ।
ਅੱਛਾ, ਪ੍ਰੋਬਲਮ ਕਿਵੇਂ ਸ਼ੁਰੂ ਹੋਈ ਤੁਹਾਡੀ?
ਇਹ ਪ੍ਰੋਬਲਮ ਜੀ ਮੈਨੂੰ ਰਾਤ ਨੂੰ ਮਤਲਬ ਪੈ ਪੈ ਨੂੰ ਮੇਰਾ ਸਾਹ ਉਖੜਿਆ ਸੀਗਾ।
ਅੱਛਾ ਜੀ।
ਉਦੋਂ ਬਾਅਦ ਮੈਂ ਰਜਿੰਦਰਾ 'ਚ ਚਲਿਆ ਗਿਆ ਅਤੇ ਰਜਿੰਦਰਾ ਵਾਲਿਆਂ ਨੇ ਮੈਨੂੰ ਪੀ ਜੀ ਆਈ ਭੇਜਤਾ ਚੰਡੀਗੜ੍ਹ।
ਅੱਛਾ ਜੀ।
ਚੰਡੀਗੜ੍ਹ ਉੱਥੋਂ ਜੀ ਮੇਰੇ ਤਿੰਨ ਸਟੈਂਡ ਪਏ ਨੇ, ਮਤਲਬ ਸਾਹ ਦੀ ਪ੍ਰੋਬਲਮ ਨਹੀਂ ਸੀ ਹਟੀ। ਸਾਹ ਦੀ ਪ੍ਰੋਬਲਮ ਮਤਲਬ ਉਰੋਂ ਦਵਾਈ ਲੈ ਕੇ ਸੋਲਵ ਹੋਈ।
ਅੱਛਾ, ਨਹੀਂ, ਸਟੰਟ ਪੈਣ ਤੋਂ ਬਾਅਦ ਵੀ ਤੁਹਾਡੀ ਜਿਹੜੀ ਸਾਹ ਦੀ ਪ੍ਰੋਬਲਮ ਠੀਕ ਨਹੀਂ ਹੋਈ?
ਹਾਂਜੀ, ਨਹੀਂ ਜੀ ਨਹੀਂ।
ਪੈਸਾ ਬੜਾ ਲੱਗ ਗਿਆ ਹੋਣਾ ਤੁਹਾਡੇ ਤੇ।
ਹਾਂਜੀ, ਪੈਸਾ ਤਾਂ ਤੁਹਾਨੂੰ ਪਤਾ ਹੀ ਲੱਗਦਾ ਹੀ ਹੈ ਜੀ ਫਿਰ।
ਅੱਛਾ, ਤੇ
ਹਾਂਜੀ, ਹੁਣ ਤਕਰੀਬਨ ਪਝੱਤਰ ਪਰਸੈਂਟ ਠੀਕ ਆ ਗਿਆ।
ਠੀਕ ਠੀਕ ਲਾ ਲਓ, ਇੱਕ ਵਾਰ ਖਾਣ ਨਾਲ ਹੀ, ਮਤਲਬ ਦਵਾਈ ਲੈਣ ਨਾਲ ਪਝੱਤਰ ਪਰਸੈਂਟ ਠੀਕ ਹੈ।
ਹਾਂ ਹਾਂਜੀ, ਜਦੋਂ ਮੈਂ ਝਾੜੂ ਦਿੰਦਾ ਸੀ ਦੁਕਾਨ 'ਤੇ, ਉਹ ਵੀ ਦੋ ਦਫਾ ਬੈਠ ਕੇ ਦਿੰਦਾ ਸੀਗਾ, ਮਤਲਬ ਇੰਨੀ ਸਾਹ ਦੀ ਪ੍ਰੋਬਲਮ ਆ ਗਈ ਸੀ, ਹੁਣ ਕੋਈ ਉਹ ਨਹੀਂ।
ਅੱਛਾ, ਨਾਲ ਕੋਈ ਆਇਆ ਤੁਹਾਡੇ?
ਹਾਂਜੀ, ਮਿਸ।
ਅੱਛਾ, ਨਾਲ। ਸੋ ਇਹਨਾਂ ਦੇ ਘਰ ਦੇ ਵੀ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨੀ। ਕੀ ਨਾਂ ਜੀ ਤੁਹਾਡਾ?
ਪ੍ਰਵੀਨ।
ਅੱਛਾ ਪ੍ਰਵੀਨ ਜੀ, ਕੀ ਹੋਇਆ ਸੀ ਘਰ ਦੇ ਨੂੰ ਤੁਹਾਡੇ ਨੂੰ?
ਇਹਨਾਂ ਨੂੰ ਅਟੈਕ ਹੋਇਆ ਸੀਗਾ, ਮਤਲਬ ਫਿਰ ਪਟਿਆਲੇ ਲੈ ਗਏ ਇਹ।
ਅੱਛਾ,
ਹਾਂਜੀ, ਉਹਨਾਂ ਨੇ ਚੰਡੀਗੜ੍ਹ ਭੇਜਤਾ। ਫਿਰ ਉਹਨਾਂ ਨੇ ਇਹਨਾਂ ਦੇ ਸਟੰਟ ਪਾਏ।
ਠੀਕ ਹੈ।
ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਇੱਥੇ, ਮਤਲਬ ਕਹਿੰਦੇ ਵੀ ਉੱਥੇ ਜਾਓ।
ਅੱਛਾ ਜੀ।
ਫਿਰ ਅਸੀਂ ਇਹਨਾਂ ਕੋਲ ਆਏ, ਇਹਨਾਂ ਕੋਲ ਆ ਕੇ ਦਵਾਈ ਦਿੱਤੀ ਇਹਨਾਂ ਨੇ ਵੀਹ ਦਿਨਾਂ ਦੀ।
ਅੱਛਾ
ਉਸ ਤੋਂ ਬਾਅਦ ਹੁਣ ਇਹਨਾਂ ਨੂੰ ਮਤਲਬ ਐਨ ਠੀਕ ਨੇ, ਵਜਨ ਵੀ ਇਹਨਾਂ ਦਾ ਵਧਣ ਲੱਗ ਗਿਆ ਅੱਗੇ ਨਾਲੋਂ।
ਅੱਛਾ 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 ਜੀ।
ਹਾਂਜੀ, ਵੀ ਜਿਹੜਾ ਸਾਹ ਸੀਗਾ ਜਾਂ ਹੋਰ ਕੋਈ ਪ੍ਰੋਬਲਮ ਸੀ, ਸ਼ੂਗਰ ਵਗੈਰਾ ਦੀ, ਉਹ ਵੀ ਇਹਨਾਂ ਦੀ ਕੰਟਰੋਲ 'ਚ।
ਅੱਛਾ, ਸ਼ੂਗਰ ਨਾਲ ਨਾਲ ਸ਼ੂਗਰ ਸ਼ੂਗਰ ਵੀ ਸੀ ਨਾਲ ਨਾਲ?
ਹਾਂਜੀ ਹਾਂਜੀ, ਨਾਲ।
ਸ਼ੂਗਰ ਵੀ ਕੰਟਰੋਲ ਹੋਈ ਹੈ?
ਹਾਂਜੀ, ਸ਼ੂਗਰ ਵੀ ਕੰਟਰੋਲ।
ਸ਼ੂਗਰ ਕਿੰਨੀ ਰਹਿੰਦੀ ਸੀ ਤੁਹਾਡੀ?
ਸ਼ੂਗਰ ਤਕਰੀਬਨ ਤਿੰਨ ਸੌ ਹੀ ਰਹਿੰਦੀ ਸੀਗੀ।
ਇਹਨਾਂ ਨੂੰ ਤਿੰਨ ਸੌ।
ਤੇ ਹੁਣ ਜੀ?
ਹੁਣ ਠੀਕ ਆ ਜੀ, ਹੁਣ ਤਕਰੀਬਨ ਡੇਢ ਸੌ ਦੇ ਨੀਚੇ ਨੀਚੇ ਹੀ ਆਉਂਦੀ ਹੈ।
ਜਦੋਂ ਵੀ ਚੈੱਕ ਕਰ ਲਈਏ?
ਹਾਂਜੀ, ਜਦੋਂ ਚ
ਨਹੀਂ, ਡਾਕਟਰ ਸਾਹਿਬ ਨੇ ਪੁੱਛਿਆ ਵੀ ਇਹ ਪ੍ਰੋਬਲਮ ਤਾਂ ਮੇਰੇ ਹਾਰਟ ਸੀ, ਸ਼ੂਗਰ ਕਿਵੇਂ ਠੀਕ ਹੋ ਗਈ?
ਸ਼ੂਗਰ ਤੀ ਪਹਿਲਾਂ ਤੋਂ ਹੀ ਤੀ ਜੀ, ਸ਼ੂਗਰ ਹਾਰਟ ਤੋਂ ਪਹਿਲਾਂ ਦੀ, ਇਹ ਸੱਤ ਅੱਠ ਸਾਲ ਹੋ ਗਏ ਸ਼ੂਗਰ।
ਅੱਛਾ ਅੱਛਾ
ਸ਼ੂਗਰ ਦੀ ਦਵਾਈ ਤਾਂ ਪਹਿਲਾਂ ਵੀ ਬਹੁਤ ਖਾਂਦੇ ਸੀਗੇ, ਮਤਲਬ ਕਿਤੋਂ ਫਰਕ ਹੀ ਨਹੀਂ ਪੈਂਦਾ ਸੀ।
ਜੀ ਜੀ। ਅੱਛਾ, ਤੇ ਤੁਸੀਂ ਸ਼ੂਗਰ ਦੱਸਿਆ ਸੀ ਇਹਨਾਂ ਨੂੰ?
ਫਿਰ ਹਾਂਜੀ, ਇਹਨਾਂ ਨੂੰ ਅਸੀਂ ਦੱਸਿਆ ਸੀ ਡਾਕਟਰ ਸਾਹਿਬ ਨੂੰ ਵੀ ਸ਼ੂਗਰ ਵੀ ਹੈ ਇਹਨਾਂ ਨੂੰ।
ਅੱਛਾ ਅੱਛਾ ਅੱਛਾ।
ਸਾਰੀ ਅਸੀਂ ਰਿਪੋਰਟ ਨਾਲ ਲੈ ਕੇ ਆਏ ਥੇ ਨਾ ਜਦ ਪਹਿਲੀ ਵਾਰ ਆਏ ਥੇ।
ਹੂੰ ਹੂੰ। ਜੀ ਜੀ ਜੀ।
ਫਿਰ ਇਹਨਾਂ ਨੇ ਜਿਹੜੀ ਦਵਾਈ ਦਿੱਤੀ ਹੁਣ ਉਹਦੇ ਨਾਲ ਬਹੁਤ ਜ਼ਿਆਦਾ ਫਰਕ ਹੈ।
ਨਹੀਂ ਪ੍ਰਵੀਨ ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਇਹਨਾਂ ਨੂੰ ਪੀਜੀਆਈ ਵੀ ਲੈ ਕੇ ਗਏ ਤੁਸੀਂ।
ਹਾਂਜੀ, ਸਟੰਟ ਹੋਏ ਨੇ।
ਅੱਛਾ
ਫਿਰ ਉਸ ਤੋਂ ਬਾਅਦ ਸਾਨੂੰ ਕਿਸੇ ਨੇ ਸੁਜੈਸਟ ਕੀਤਾ ਵੀ ਤੁਸੀਂ ਉੱਥੇ ਜਾਓ।
ਅੱਛਾ ਜੀ,
ਫਿਰ ਵੀ ਇਹਨਾਂ ਨੂੰ ਸਾਹ ਚੜ੍ਹਦਾ ਸੀਗਾ, ਰੁਕਦਾ ਸੀਗਾ ਸਟੰਟ ਪੈਣ ਤੋਂ ਬਾਅਦ ਵੀ।
ਠੀਕ ਹੈ। ਹੂੰ। ਅੱਛਾ, ਮਤਲਬ ਪ੍ਰੋਬਲਮ ਤੁਹਾਡੀ ਸੌਰਟ ਆਊਟ ਨਹੀਂ ਹੋਈ ਸੀ।
ਨਹੀਂ ਜੀ, ਪੈਸਾ ਵੀ ਇੰਨਾ ਲਾਤਾ ਸੀਗਾ, ਕੋਈ ਫਾਇਦਾ ਨਹੀਂ ਹੋਇਆ ਸੀ ਸਾਨੂੰ।
ਠੀਕ ਹੈ, ਠੀਕ ਹੈ।
ਉਰੇ ਆ ਕੇ ਸਾਨੂੰ ਫਾਇਦਾ ਹੋਇਆ।
ਨਹੀਂ, ਜਦੋਂ ਤੁਸੀਂ ਤੁਹਾਨੇ, ਕਿਉਂਕਿ ਤੁਹਾਡੇ ਬਹੁਤ ਵੱਡੇ ਵੱਡੇ ਹਸਪਤਾਲਾਂ ਦੇ ਤੁਹਾਡੇ ਤਜਰਬੇ ਹੋਏ ਹੋਏ ਨੇ, ਬੜੇ ਕੌੜੇ ਤਜਰਬੇ ਹੋਏ ਨੇ, ਕੀ ਹੋਇਆ ਸੀ ਜਦੋਂ ਤੁਸੀਂ ਮੈਨੂੰ ਦੱਸ ਰਹੇ ਸੀ?
ਨਹੀਂ, ਮੈਨੂੰ ਤਾਂ ਇਹੀ ਹੈ ਵੀ ਇਹ ਵਧੀਆ ਨੇ, ਬਹੁਤ ਵਧੀਆ ਹੈ।
ਜੀ। ਅੱਛਾ, ਠੀਕ ਹੈ,
ਇੱਥੋਂ ਦਵਾਈ ਮੈਂ ਤਾਂ ਹੋਰ ਵੀ ਕਹਿੰਦੀ ਹਾਂ ਆਪਣੇ ਜਿਹੜੇ ਹੈਗੇ ਨੇ ਵੀ ਅਸੀਂ ਉੱਥੋਂ ਦਵਾਈ ਲਿੱਤੀ ਹੈ, ਵੀ ਤੁਸੀਂ ਵੀ ਉੱਥੇ ਜਾਓ ਦਵਾਈ ਲੈਣ।
ਠੀਕ ਹੈ, ਠੀਕ ਹੈ।
ਮੇਰੇ ਜੀਜਾ ਜੀ ਨੇ, ਮੈਂ ਉਹਨਾਂ ਨੂੰ ਵੀ ਕਿਹਾ ਹੈ, ਮੈਂ ਕਿਹਾ ਮੈਂ ਇਹਨਾਂ ਨੂੰ ਉੱਥੋਂ ਦਵਾਈ ਦਵਾ ਕੇ ਲੈ ਕੇ ਆਂਦੀ ਹੈ, ਵੀ ਤੁਸੀਂ ਵੀ ਉੱਥੇ ਜਾਓ।
ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਤੁਸੀਂ ਤਾਂ ਕੈਪਸੂਲ ਖਾਦੇ ਹੋਣੇ ਆ, ਗੋਲੀਆਂ ਖਾਧੇ ਹੋਣੇ ਆ, ਇਹ ਜਿਹੜੇ ਤੁਹਾਨੂੰ ਦੱਸਿਆ ਨਹੀਂ ਵੀ?
ਸਾਡੇ ਢੇਰ ਲੱਗੇ ਪਏ ਨੇ ਦਵਾਈਆਂ ਦੇ ਘਰੇ, ਬਹੁਤ ਜ਼ਿਆਦਾ ਦਵਾਈਆਂ ਹਲੇ ਵੀ ਮਤਲਬ ਪਈਆਂ ਨੇ ਜਿਹੜੀਆਂ ਇਹਨਾਂ ਦੀਆਂ।
ਅੱਛਾ ਅੱਛਾ, ਮਤਲਬ ਹੁਣ ਤੇ ਫਿਰ ਤੁਹਾਨੂੰ ਲੱਗਦਾ ਕਿ ਜਿਹੜੇ ਦਵਾਈਆਂ ਤੁਹਾਡੇ ਕੋਲ ਪਈਆਂ ਨੇ ਸਾਰਾ ਕਵਾੜਾ ਹੋ ਗਈਆਂ।
ਬੇਕਾਰ, ਉਹ ਤਾਂ ਹੁਣ ਕਬਾੜ ਹੈ ਬਸ, ਸਾਨੂੰ ਤਾਂ ਇਹੀ ਦਵਾਈ ਵਧੀਆ ਹੈ।
ਅੱਛਾ, ਤੇ ਜਦ
ਬਲਕਿ ਹਲੇ ਤਾਂ ਮੈਂ ਵੀ ਸੋਚਦੀ ਸੀਗੀ ਵੀ ਫਿਰ ਮੈਂ ਕਿਹਾ ਫਿਰ ਮੈਂ ਵੀ ਉਰੋਂ ਹੀ ਲੈ ਕੇ ਜਾਊਂ।
ਤੁਹਾਨੂੰ ਕੀ ਪ੍ਰੋਬਲਮ ਹੈ?
ਮੈਨੂੰ ਵੀ ਇਹੀ ਪ੍ਰੋਬਲਮ ਹੈ ਹਾਰਟ ਦੀ ਹੋਈ, ਮੇਰੇ ਵੀ ਸਟੰਟ ਪਿਆ ਹੋਇਆ।
ਅੱਛਾ, ਤੁਹਾਡੇ ਵੀ ਸਟੰਟ ਪਿਆ ਹੋਇਆ?
ਹਾਂ, ਪਰ ਮੈਂ ਠੀਕ ਹਾਂ ਹਲੇ, ਮੈਨੂੰ ਐਸੀ ਕੋਈ ਪ੍ਰੋਬਲਮ ਨਹੀਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਇਹਨਾਂ ਨੂੰ ਥੀ, ਇਹਨਾਂ ਨੂੰ।
ਤੇ ਹੁਣ ਇਹ ਆਪਣਾ ਕੰਮਕਾਰ ਸਾਰਾ, ਜਿਵੇਂ ਕਿ ਤੁਸੀਂ ਪਹਿਲਾਂ ਦੱਸ ਰਹੇ, ਆਪਣਾ ਕੰਮਕਾਰ ਆਪ ਕਰਦੇ ਨੇ ਸਾਰਾ?
ਹਾਂਜੀ, ਕਰਦੇ ਨੇ ਸਾਰਾ।
ਠੀਕ ਹੈ,
ਬੁਟੀਕ 'ਤੇ ਵੀ ਜਾਂਦੇ ਨੇ, ਉੱਥੇ ਵੀ ਕਰਦੇ ਨੇ, ਘਰੇ ਵੀ ਕਰ ਲੈਂਦੇ ਨੇ।
ਠੀਕ ਹੈ, ਠੀਕ ਹੈ।
ਨਹੀਂ ਪਹਿਲਾਂ ਖਿਝੇ ਰਹਿੰਦੇ ਤੇ ਉਹੀ ਬਗੈਰ ਗੱਲ ਤੋਂ ਲੜਾਈ, ਬਗੈਰ ਗੱਲ ਤੋਂ ਉਹ।
ਅੱਛਾ। ਹੂੰ।
ਹੁਣ ਸਹੀ ਨੇ।
ਜੀ ਜੀ,
ਜਾਂ ਸ਼ੂਗਰ ਵੱਧ ਜਾਂਦੀ ਸੀਗੀ, ਫਿਰ ਇਹਨਾਂ ਦਾ ਬੀ ਪੀ ਵੀ ਉਹ ਹੁੰਦਾ ਸੀ, ਫਿਰ ਬਹੁਤ ਪੰਗਾ ਪੈਂਦਾ ਸੀ।
ਠੀਕ ਹੈ। ਅੱਛਾ, ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਤਰ੍ਹਾਂ ਹਸਪਤਾਲਾਂ 'ਚ ਧੱਕੇ ਖਾਂਦੇ ਆ, ਡਾਕਟਰਾਂ ਕੋਲ, ਡਾਕਟਰਾਂ ਦੇ ਪੱਲੇ ਪੈਂਦੇ ਆ?
ਤਿੰਨ ਚਾਰ ਸਾਲ ਹੋ ਤਾਂ ਹੋ ਹੀ ਗਏ।
ਤਿੰਨ ਚਾਰ ਸਾਲ 'ਚ ਕਿੰਨਾ ਕੁ ਪੈਸਾ ਤੁਸੀਂ ਖਰਾਬ ਕਰਤਾ ਪ੍ਰਵੀਨ ਜੀ?
ਬਹੁਤ
ਬਹੁਤ ਪੈਸਾ ਖਰਾਬ ਕਰਤਾ,
ਬਰਬਾਦ ਹੋ ਗਏ ਪੈਸਾ ਲਾ ਲਾ ਕੇ। ਬਹੁਤ ਪੈਸਾ ਲਾ ਤਾ, ਪਰ ਫਰਕ ਨਹੀਂ ਪਿਆ ਸੀ ਕਿਤੋਂ ਵੀ।
ਫਰਕ ਨਹੀਂ ਪਿਆ। ਅੱਛਾ, ਤੇ ਜਦੋਂ ਤੁਹਾਨੂੰ ਇਹਨਾਂ ਨੇ ਕੀ ਦਿੱਤਾ, ਇਹਨਾਂ ਨੇ ਫਿਰ ਤੁਹਾਨੂੰ ਬੂੰਦਾਂ ਦਿੱਤੀਆਂ ਸੀ, ਭਰੋਸਾ ਹੋਇਆ ਸੀ ਵੀ ਇਸ ਤੇ ਏਡੀ ਵੱਡੀਆਂ ਗੋਲੀਆਂ ਕੈਪਸੂਲ ਖਾ ਖਾ ਕੇ?
ਹਾਂਜੀ। ਨਹੀਂ, ਮੈਂ ਸਹੀ ਗੱਲ ਦੱਸਦੀ ਹਾਂ, ਪਹਿਲਾਂ ਸਾਨੂੰ ਐਂ ਸੀਗਾ ਵੀ ਇਹਨਾਂ ਨਾਲ ਕੀ ਫਰਕ ਪਊਗਾ, ਵੀ ਜਦ ਐਡੀ ਐਡੇ ਬੜੇ ਹਸਪਤਾਲਾਂ 'ਚੋਂ ਨਹੀਂ ਫਰਕ ਪਿਆ ਹੈਗਾ।
ਜੀ, ਠੀਕ ਹੈ। ਹੂੰ ਹੂੰ ਹੂੰ।
ਫਿਰ ਵੀ ਚਲੋ ਭਰੋਸਾ ਕਰਕੇ ਚੱਲੇ, ਵੀ ਹੁਣ ਜਿਹਨੇ ਭੇਜਿਆ ਵੀ ਉਹਨੂੰ ਵੀ ਭਰੋਸਾ ਹੀ ਹੋਊ, ਵੀ ਦੇਖਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਫੇਰ ਵੀ ਨਹੀਂ ਪੀਂਦੇ ਤੇ ਕਹਿੰਦੇ ਤੇ ਕਿ ਉਹ ਕੌੜੀ ਹੈ ਬਹੁਤ ਜ਼ਿਆਦਾ ਵੀ ਆਏ ਹੈ।
ਅੱਛਾ,
ਮੈਂ ਕਹਿੰਦੀ ਸੀ ਤੁਸੀਂ ਪੀ ਤਾਂ ਲਓ, ਵੀਹ ਦਿਨ ਪੀ ਕੇ ਦੇਖੋ, ਵੀ ਜੇ ਫਰਕ ਪਊਗਾ ਆਪਾਂ ਫੇਰ ਦੁਬਾਰਾ ਚੱਲਾਂਗੇ।
ਠੀਕ ਹੈ, ਠੀਕ ਹੈ।
ਹੁਣ ਸ਼ੁਕਰ ਹੈ ਠੀਕ ਨੇ ਐਨ, ਤਾਂ ਕਰਕੇ ਹੁਣ ਦੁਬਾਰਾ ਫੇਰ ਆਏ।
ਠੀਕ ਹੈ। ਅੱਛਾ ਅੱਛਾ, ਜਿਹੜੇ ਤੁਹਾਨੂੰ ਇਸ ਵੇਲੇ ਬਿੱਲੂ ਜੀ ਵੇਖ ਰਹੇ ਨੇ, ਪੂਰੀ ਦੁਨੀਆ 'ਚ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਤੁਹਾਡਾ ਬੜਾ, ਤੁਹਾਡੇ ਪਰਿਵਾਰ ਦਾ ਜਿਸ ਤਰੀਕੇ ਨਾਲ ਪ੍ਰਵੀਨ ਜੀ ਨੇ ਦੱਸਿਆ ਕਿ ਬੜਾ ਕੌੜਾ ਤਜਰਬਾ ਹੋਇਆ, ਖਾਸ ਕਰਕੇ ਹਾਰਟ ਦੀ ਪ੍ਰੋਬਲਮ ਨੂੰ ਲੈ ਕੇ ਖਰਚਾ ਬੜਾ ਹੋਇਆ, ਮਾਨਸਿਕ ਤੌਰ ਤੇ ਬੜੇ ਪਰੇਸ਼ਾਨ ਹੋਏ, ਆਰਥਿਕ ਤੌਰ ਤੇ ਬੜੇ ਪਰੇਸ਼ਾਨ ਹੋਏ ਜੀ।
ਇਹ ਵੀ ਬੱਚੇ ਛੋਟੇ ਨੇ, ਵੀ ਉਹਨਾਂ ਨੂੰ ਛੱਡ ਕੇ ਘਰੇ ਕੋਈ ਹੋਰ ਹੈ ਨਹੀਂ।
ਠੀਕ ਹੈ।
ਸਾਨੂੰ ਹਸਪਤਾਲਾਂ ਦੇ ਵਿੱਚ ਰੁਲਣਾ ਬਹੁਤ ਔਖਾ ਹੋ ਗਿਆ, ਵੀ ਕਦੇ ਕਿਧਰੇ ਜਾਓ, ਕਦੇ ਕਿਧਰੇ ਜਾਓ।
ਹੂੰ,
ਮੈਂ ਇਕੱਲੀ ਜਾਣੀ, ਕਿੱਥੇ ਲੈ ਕੇ ਫਿਰੀ ਜਾਵਾਂ ਇਹਨਾਂ ਨੂੰ।
ਠੀਕ ਹੈ ਜੀ। ਜੀ ਜੀ।
ਹੈਂ
ਅੱਛਾ, ਉਹਨਾਂ ਨੂੰ ਕੀ ਕਹੋਗੇ ਜਿਹੜੇ ਇਸ ਵੇਲੇ ਤੁਹਾਨੂੰ ਪੂਰੀ ਦੁਨੀਆ 'ਚ ਦੇਖ ਰਹੇ ਨੇ, ਜਿਹੜਾ ਤੁਹਾਡਾ ਤਜਰਬਾ ਹੈ ਜਾਂ ਤੁਸੀਂ ਵੀਹ ਬਾਈ ਦਿਨਾਂ 'ਚ ਆਪਣੇ ਸਰੀਰ ਦੇ ਵਿੱਚ ਚੇਂਜਸ ਦੇਖੀਆਂ ਨੇ?
ਹਾਂਜੀ, ਇਸ ਤਾਂ ਇਹੀ ਕਹਿਣਾ ਚਾਹਾਂਗੇ, ਬਹੁਤ ਵਧੀਆ ਡਾਕਟਰ ਨੇ, ਆ ਕੇ ਇੱਕ ਦਫਾ ਆਪਣਾ ਦੇਖੋ, ਮਿਲਣਾ ਚਾਹੀਦਾ।
ਮਿਲਣਾ ਚਾਹੀਦਾ।
ਠੀਕ ਹੈ
ਬਸ ਇਹੀ ਡਾਕਟਰ ਸਾਹਿਬ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ, thank you.
ਜੀ। ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੁਸੀਂ ਦੇਖੋ, ਇੱਕ ਪਰਿਵਾਰ ਦੀ ਪੂਰੀ ਤਰ੍ਹਾਂ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਚੇਂਜ ਹੋ ਗਈ ਹੈ, ਬਦਲ ਗਈ ਹੈ, ਔਰ ਉਹਨਾਂ ਨੇ ਦੱਸਿਆ ਕਿ ਕਿੰਨੇ ਕੌੜੇ ਤਜਰਬੇ ਸੀ ਉਹਨਾਂ ਦੇ ਜਿਹੜੇ ਹੋਏ ਨੇ। ਪਰਿਵਾਰ ਹੈਗਾ, ਪੈਸੇ ਲਾ ਲਾ ਕੇ ਲਾ ਲਾ ਕੇ ਆਰਥਿਕ ਤੌਰ ਤੇ ਵੀ ਬਹੁਤ ਸਾਰੀਆਂ ਤੰਗੀਆਂ ਤੁਰਸ਼ੀਆਂ ਦਾ ਜਿਹੜਾ ਉਹ ਖੜੀਆਂ ਹੋ ਗਈਆਂ ਸੀ, ਪਰ ਹੁਣ ਉਹਨਾਂ ਦਾ ਕਹਿਣਾ ਕਿ ਇੱਥੇ ਆ ਕੇ ਉਹਨਾਂ ਨੂੰ ਕਾਫੀ ਹੱਦ ਤੱਕ ਫਰਕ ਹੈ। ਸਾਡੇ ਨਾਲ ਇੱਕ ਹੋਰ ਵੀਰ ਜੀ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਜਸਵੰਤ ਸਿੰਘ ਜੀ। ਅਸੀਂ ਖੇਮਕਰਨ ਤੋਂ ਆਏ।
ਖੇਮਕਰਨ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਸਾਨੂੰ ਜੀ ਕੋਈ ਪ੍ਰੋਬਲਮ ਨਹੀਂ, ਅਸੀਂ ਚੜ੍ਹਦੀ ਕਲਾ 'ਚ, ਅਸੀਂ ਲੋਕਾਂ ਦੀ ਸੇਵਾ ਕਰਨ ਡਏ ਹਾਂ।
ਕੀ ਬਾਤ ਹੈ, ਚਲੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਫਿਰ ਕਿਸੇ ਵਾਸਤੇ ਆਏ ਹੋ?
ਹਾਂਜੀ ਹਾਂਜੀ।
ਕੀ ਕਿਹਦੇ ਵਾਸਤੇ ਆਏ ਹੋ?
ਮਤਲਬ ਜੋ ਵੀ ਸਾਡੇ ਕੋਲ ਜਿਹੜੇ ਦੁਨੀਆ, ਮੈਂ ਡਾਕਟਰੀ ਦਾ ਕੰਮ ਕਰਦਾ।
ਅੱਛਾ
ਹਾਂਜੀ, ਡਾਕਟਰ ਸਾਹਿਬ ਕੋਲੋਂ ਦਵਾਈ ਖੜੀ ਦੀ, ਜਿਨ੍ਹਾਂ ਦੀ ਜਿਨ੍ਹਾਂ ਨੂੰ ਜਾ ਕੇ ਦਵਾਈ ਦਿੱਤੀ ਸਾਰੇ ਠੀਕ ਆ ਤੇ ਠੀਕ ਹੋਣ ਡਏ ਆ।
ਅੱਛਾ।
ਹਾਂਜੀ।
ਤੇ ਤੁਹਾਨੂੰ ਪਹਿਲੀ ਵਾਰ ਜਦੋਂ ਤੁਸੀਂ ਆਏ ਸੀ, ਕਿਹਨਾਂ ਨੂੰ ਲੈ ਕੇ ਆਏ ਸੀ ਪਹਿਲੀ ਵਾਰ?
ਪਹਿਲਾਂ ਮੈਂ ਆਪਦੇ ਫੁੱਫੜ ਜੀ ਨੂੰ ਲੈ ਕੇ ਆਇਆ।
ਫੁੱਫੜ ਜੀ ਨੂੰ ਲੈ ਕੇ ਆਏ। ਅੱਛਾ, ਫੁੱਫੜ ਨੂੰ ਮਨਾਉਣਾ ਸੌਖਾ ਸੀ?
ਮੰਨਿਆ ਨਹੀਂ, ਉਹ ਇੱਥੇ ਦੋ ਮਿੰਟ ਬਹਿ ਕੇ ਕਹਿੰਦਾ ਚੱਲ ਡਾਕਟਰ ਸਾਹਿਬ ਲੇਟ ਆਏ ਸੀ ਉੱਦਣ, ਤੇ ਉਹ ਕਰੇ ਫੇਰ ਆ ਜਾਂਗੇ, ਚੱਲੀਏ ਚੱਲੀਏ।
ਅੱਛਾ
ਮੈਂ ਮੂੰਹ ਠਾਂ ਕਰਕੇ ਬਹਿ ਰਿਹਾ, ਮੈਂ ਕਿਹਾ ਹੁਣ ਦਵਾਈ ਲੈ ਕੇ ਜਾਵਾਂਗੇ।
ਅੱਛਾ
ਮੈਂ ਕਿਹਾ ਭਲਕੇ ਨੇ ਕਿੱਥੋਂ ਆਉਣਾ ਫਿਰ।
ਅੱਛਾ।
ਹਾਂਜੀ, ਚੜ੍ਹਦੀ ਕਲਾ 'ਚ ਹੁਣ ਠੀਕ ਠਾਕ।
ਨਹੀਂ, ਤੁਸੀਂ ਤਾਂ ਬੜੀ ਵੱਡੀ ਤੁਸੀਂ ਮਾਰਕਾ ਮਾਰਿਆ ਅਗਰ ਫੁੱਫੜ ਨੂੰ ਨਾਲ ਲਿਆਏ ਤੁਸੀਂ। ਚਲੋ ਸਾਰੇ ਤਾਂ ਨਹੀਂ, ਪਰ ਨਖਰੇ ਤਾਂ ਫੁੱਫੜ ਹੋਣ ਦੇ ਫਿਰ ਮਾਰਦੇ ਹੀ ਨੇ।
ਹਾਂਜੀ, ਉਹਨਾਂ ਦੀ ਹਾਲਤ, ਉਹਨਾਂ ਨੂੰ ਨਾ ਲਿਵਰ ਦੀ ਬੜੀ ਜ਼ਿਆਦਾ ਵਿੱਚ ਆ, ਪਿੱਤੇ 'ਚ ਪਥਰੀਆਂ ਵੀ ਹੈਗੀਆਂ ਸੀ, ਮਤਲਬ ਹਾਰਟ ਦਾ ਵੀ ਬੜੇ ਉਹਨੂੰ, ਮਤਲਬ ਉਸ ਤੋਂ ਬਾਅਦ ਕਦੇ ਖਾਂਦੇ ਖੁੰਦੇ ਰਹੇ, ਪਹਿਲਾਂ ਸ਼ਰਾਬ ਸ਼ਰੂਬ ਪੀਂਦੇ ਹੁੰਦੇ ਸੀ।
ਕਿ ਕੀ ਪ੍ਰੋਬਲਮ ਕੀ ਸੀ ਉਹਨਾਂ ਨੂੰ? ਅੱਛਾ, ਠੀਕ ਹੈ।
ਤੇ ਉਹ ਮੈਂ ਇੱਦਾਂ ਪਤਾ ਲੈਣ ਗਿਆ ਤੇ ਬੜਾ ਮੰਦੀ ਹਾਲਤ ਉਹਦੀ।
ਅੱਛਾ,
ਮੈਂ ਕਿਹਾ ਫੁੱਫੜ ਜੀ ਤੁਸੀਂ ਠੀਕ ਤਾਂ ਹੈਗੇ ਨਹੀਂ, ਦਵਾਈ ਤਾਂ ਅੱਠ ਦਿਨ ਹਸਪਤਾਲ 'ਚ ਵੀ ਦਾਖਲ ਰਹੇ। ਤੇ ਮੈਂ ਕਿਹਾ ਤੁਸੀਂ ਠੀਕ ਤਾਂ ਹੈਗੇ ਨਹੀਂ।
ਲੀਵਰ ਕਰਕੇ।
ਹਾਂਜੀ, ਬਹੁਤ ਮਤਲਬ ਦਰਦ ਹੋਵੇ, ਕਦੇ ਲੰਮੇ ਪੈ ਜੇ, ਕਦੇ ਉੱਠ ਕੇ ਬਹਿ ਜੇ। ਤੇ ਮੈਂ ਕਿਹਾ ਜੇ ਤਾਂ ਠੀਕ ਹੋਣੇ ਤੇ ਮੇਰੇ ਨਾਲ ਚੱਲੇਂਗੇ ਤੇ ਨਹੀਂ ਅੰਦਰ ਚੱਲੂਗਾ।
ਹੂੰ ਹੂੰ।
ਅਸੀਂ ਇੱਥੇ ਆ ਕੇ ਚਾਰ ਵਾਰ ਦਵਾਈ ਖੜੀ, ਚੜ੍ਹਦੀ ਕਲਾ 'ਚ ਹੁਣ ਠੀਕ ਠਾਕ ਆ। ਜਿਹੜੇ ਉਹ ਲੰਮੇ ਪਏ ਮਤਲਬ ਬਾਥਰੂਮ ਉੱਤੇ ਕਰਦੇ ਮੰਜੀ ਤੇ, ਅੱਜ ਹੁਣ ਦੋ ਮੰਜ਼ਿਲ ਚੁਬਾਰੇ ਤੇ ਵੀ ਚੜ੍ਹ ਜਾਂਦੇ ਆ।
ਅੱਛਾ, ਕੀ ਬਾਤ,
ਹਾਂਜੀ, ਚੜ੍ਹਦੀ ਕਲਾ।
ਅੱਛਾ, ਕੀ ਬਾਤ ਹੈ। ਤੁਹਾਨੂੰ ਵੀ ਉਹ ਬੂੰਦਾਂ ਦਿੱਤੀਆਂ ਸੀ ਇਹਨਾਂ ਨੇ?
ਹਾਂਜੀ ਹਾਂਜੀ, ਬੂੰਦਾਂ ਹੀ ਬੂੰਦਾਂ ਜੀ।
ਅੱਛਾ
ਬੂੰਦਾਂ 'ਚ ਬਹੁਤ ਕਰਾਮਾਤ ਆ ਜੀ, ਬੜੀ ਚੜ੍ਹਦੀ ਕਲਾ।
ਅੱਛਾ, ਉਹ ਲੈਣੀਆਂ ਕਿਵੇਂ ਹੁੰਦੀਆਂ ਨੇ ਬੂੰਦਾਂ?
ਇੱਦਾਂ ਪਾਣੀ 'ਚ ਪਾ ਕੇ ਦਸ ਦਸ ਬੂੰਦਾਂ, ਵੀਹ ਵੀਹ ਬੂੰਦਾਂ ਪਾਣੀ 'ਚ ਪਾ ਕੇ ਪੀਓ, ਦਸ ਦਸ ਮਿੰਟ ਬਾਅਦ ਇੱਕ ਇੱਕ ਸ਼ੀਸ਼ੀ 'ਚੋਂ ਚਾਰ ਪੰਜ ਸ਼ੀਸ਼ੀਆਂ ਹੁੰਦੀਆਂ।
ਅੱਛਾ, ਕਿਹੜੇ ਕਿਹੜੇ ਮਰੀਜ਼ ਤੁਸੀਂ ਇੱਥੇ ਇਹਨਾਂ ਕੋਲ ਲੈ ਕੇ ਆਏ ਜਿਹੜੇ ਠੀਕ ਹੋ ਗਏ?
ਸਾਡੇ ਕੋਲ ਜ਼ਿਆਦਾ ਲਿਵਰ ਵਾਲੇ, ਅਸੀਂ ਤਾਂ ਲਿਵਰ ਵਾਲੇ ਲਿਆਉਂਦੇ ਹਾਂ, ਕਿਡਨੀਆਂ ਵਾਲੇ, ਲਿਵਰ ਵਾਲੇ।
ਕਿਡਨੀਆਂ 'ਚ ਕੀ ਹੁੰਦਾ ਕੀ?
ਜਿੱਦਾਂ ਮਤਲਬ ਇਨਫੈਕਸ਼ਨ ਹੋ ਜਾਂਦੀ ਆ, ਬਾਥਰੂਮ ਘੱਟ ਨਾ ਆਉਣਾ, ਪੈਰਾਂ 'ਚ ਸੋਜ ਪੈ ਜਾਣੀ।
ਅੱਛਾ, ਉਹ ਕਿੰਨੇ ਦਿਨਾਂ 'ਚ ਤੁਹਾਡਾ ਤੁਹਾਨੂੰ ਲੱਗਦਾ ਵੀ ਠੀਕ?
ਹਾਂਜੀ। ਮਤਲਬ ਸਾਡਾ ਤੇ ਉਹ ਚੌਂ ਪੰਜਾਂ ਦਿਨਾਂ 'ਚ ਫੁੱਫੜ ਜੀ ਠੀਕ ਹੋ ਗਏ ਸੀ, ਉਹਨਾਂ ਨੂੰ ਵੀ ਇਹ ਵੀ ਨੁਕਸ ਸੀ ਕਿਡਨੀਆਂ ਦਾ।
ਚਾਰ ਪੰਜ ਦਿਨਾਂ 'ਚ?
ਚੌਂ ਪੰਜਾਂ ਦਿਨਾਂ 'ਚ ਉਹਨੇ ਕਿੱਥੇ ਉਹਨੇ ਮਹੀਨਾ ਹੋ ਗਿਆ ਰੋਟੀ ਛੱਡੀ ਨੂੰ, ਤੇ ਤੀਜੇ ਦਿਨ ਮੈਨੂੰ ਫੋਨ ਕਰ ਦਿੰਦਾ, ਮੈਂ ਤਿੰਨ ਫੁਲਕੇ ਖਾ ਲਏ ਆ। ਹਾਂਜੀ ਹਾਂ, ਹਾਂਜੀ।
ਅੱਛਾ, ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਅਸੀਂ ਇਹੋ ਕਹਿੰਦੇ ਆ ਜੀ, ਉਸ ਤਰ੍ਹਾਂ ਉੱਥੇ ਵੀ ਕਹਿੰਦੇ ਆ, ਆਪਣੀ ਦੁਕਾਨ 'ਤੇ ਵੀ ਕਹਿੰਦੇ ਆ, ਇੱਥੇ ਵੀ ਇਹੋ ਕਹਿੰਦੇ ਆ ਵੀ ਇੱਥੇ ਆਓ, ਮਤਲਬ ਇਸ ਚੀਜ਼ ਨਾਲ ਜੁੜੋ, ਕੁਦਰਤ ਨਾਲ ਜੁੜੋ, ਜੇ ਭਲਾ ਹੋਣਾ ਜੇ, ਨਹੀਂ ਤੇ ਉਸ ਤਰ੍ਹਾਂ ਕੋਈ ਭਲਾ ਨਹੀਂ ਜੇ।
ਅੱਛਾ, ਹੂੰ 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 ਹੂੰ।
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਗੱਲਬਾਤ ਲਈ। ਸਾਡੇ ਨਾਲ ਇੱਕ ਹੋਰ ਜਿਹੜੇ ਸੱਜਣ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਤੁਹਾਡਾ ਕੀ ਨਾਂ ਹੈ?
ਮੇਰਾ ਨਾਂ ਲਾਡੀ।
ਅੱਛਾ, ਤੁਸੀਂ ਨਾਲ ਆਏ ਹੋ ਉਹਨਾਂ ਨਾਲ?
ਹਾਂਜੀ, ਨਾਲ ਆਏ।
ਕੋਈ ਪ੍ਰੋਬਲਮ?
ਨਹੀਂ, ਵੈਸੇ ਆਏ ਨਾਲ ਦਵਾਈ
ਅੱਛਾ, ਵੈਸੇ ਨਾਲ ਸੇਵਾ ਦੇ ਵਾਸਤੇ ਆਏ।
ਆਉਣੇ
ਸੇਵਾ ਵਾਸਤੇ ਆਏ।
ਜੀ ਜੀ ਜੀ
ਜੀ, ਸਾਡੇ ਭਰਾ ਹੀ ਬਣੇ, ਅਸੀਂ ਦੋਵੇਂ ਇਕੱਠੇ ਹੀ ਆਉਣੇ ਜਦੋਂ ਅਸੀਂ।
ਜੀ ਜੀ।
ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਲੋਕਾਂ ਦੇ ਤਜਰਬੇ ਨੇ ਤੁਹਾਡੇ ਨਾਲ ਅਸੀਂ ਦੱਸੇ ਨੇ ਕਿਸ ਤਰੀਕੇ ਦੇ ਤਜਰਬੇ ਲੋਕਾਂ ਨਾਲ ਹੋਏ ਨੇ। ਬਹੁਤ ਥਾਂ ਦੇ ਉੱਤੋਂ ਜਿਹੜੇ ਧੱਕੇ ਖਾਣ ਤੋਂ ਬਾਅਦ, ਤਸੱਲੀ ਨਾਲ ਅਸੀਂ ਕਹਿ ਲਈਏ ਕਿ ਧੱਕੇ ਖਾਣ ਤੋਂ ਬਾਅਦ ਜਦੋਂ ਲੋਕ ਇੱਥੇ ਪਹੁੰਚੇ ਨੇ ਤਾਂ ਉਹਨਾਂ ਨੂੰ ਹਾਰਟ ਵਾਲੇ ਪਾਸੇ ਤੋਂ ਬੜਾ ਵਧੀਆ ਰਿਜ਼ਲਟ ਹੈ ਜਿਹੜਾ ਉਹ ਮਿਲਿਆ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਜਿਹੜਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਹੈ, ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਤੁਸੀਂ ਡਾਕਟਰ ਸ਼ਰਮਾ ਜੀ ਹੋਰਾਂ ਦੀ ਟੀਮ ਨਾਲ ਵੀ ਗੱਲਬਾਤ ਕਰਕੇ ਡਾਕਟਰ ਸ਼ਰਮਾ ਜੀ ਨਾਲ ਗੱਲਬਾਤ ਕਰ ਸਕਦੇ ਹੋ ਔਰ ਆਪਣੀ ਦਿਲ ਦੀ, ਆਪਣੀ ਹੋਰਨਾਂ ਰੋਗਾਂ ਦੀ ਜਿਹੜੀ ਤਕਲੀਫ ਹੈਗੀ ਹੈ, ਤੁਸੀਂ ਜਿਸ ਤਰੀਕੇ ਨਾਲ ਲੋਕਾਂ ਨੂੰ ਇੱਥੋਂ ਨਿਜਾਤ ਮਿਲੀ ਹੈ, ਤੁਸੀਂ ਵੀ ਨਿਜਾਤ ਪਾ ਸਕਦੇ ਹੋ। ਪਰ ਮੇਰੀ ਇੱਕ ਗੁਜ਼ਾਰਿਸ਼ ਤੁਹਾਨੂੰ ਹੋਰ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੋਕਾਂ ਨੂੰ ਹਾਰਟ ਦੀ ਪ੍ਰੋਬਲਮ ਸੀ ਤੇ ਹਾਰਟ ਦੀ ਪ੍ਰੋਬਲਮ ਹੁਣ ਉਹਨਾਂ ਨੂੰ ਇਸ ਹੱਦ ਤੱਕ ਉਹਨਾਂ ਦੇ ਹਾਲਾਤ ਖਰਾਬ ਕਰ ਦਿੱਤੇ ਨੇ ਕਿ ਮਾਨਸਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਔਰ ਅਸੀਂ ਕਹਿ ਲਈਏ ਕਿ ਸਰੀਰਕ ਤੌਰ ਤੇ ਵੀ ਜਿਹੜੀ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ। ਤੁਹਾਡਾ ਇੱਕ ਸ਼ੇਅਰ ਹੈਗਾ ਜਿਹੜਾ ਉਸ ਪਰਿਵਾਰ ਦੀ ਲਾਈਫ ਹੈ ਜਿਹੜਾ ਉਹ ਬਚਾ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।